ਜੈ ਹਿੰਦ ਦੋਸਤੋ, ਅੱਜ ਦੀ ਵਿਚਾਰ ਚਰਚਾ ਵਿੱਚ ਸਾਡਾ ਜਿਹੜਾ ਵਿਸ਼ਾ ਹੈ, ਉਹ ਹੈ ਨਵਾਂ ਵਸਤੂ ਅਤੇ ਸੇਵਾ ਟੈਕਸ ਯਾਨੀ GST। ਮੈਂ ਹਾਂ akashvani ਦਾ ਖੇਤਰੀ ਨਿਊਜ਼ ਹੈੱਡ punjab ਰਾਜੇਸ਼ ਬਾਲੀ ਅਤੇ ਮੇਰੇ ਨਾਲ ਨੇ ਮੇਰੇ ਸਹਿਯੋਗੀ ਅਸਿਸਟੈਂਟ ਲਾਇਬ੍ਰੇਰੀ ਇਨਫੋਰਮੇਸ਼ਨ ਆਫੀਸਰ ਸ਼੍ਰੀਮਤੀ ਪ੍ਰਭਜੋਤ ਕੌਰ ਜੀ। ਇਸ ਤੋਂ ਪਹਿਲਾਂ ਕਿ ਅਸੀਂ ਇਹ ਵਿਚਾਰ ਚਰਚਾ ਸ਼ੁਰੂ ਕਰੀਏ, ਮੈਂ ਤੁਹਾਨੂੰ GST ਦੇ ਜਿਹੜੀ ਨਵੀਂ ਪ੍ਰਣਾਲੀ ਇੰਟਰੋਡਿਊਸ ਹੋਈ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸ ਦੇਵਾਂ। ਜਿਸ ਤਰ੍ਹਾਂ ਤੁਹਾਨੂੰ ਸਭ ਨੂੰ ਪਤਾ ਹੀ ਹੋਏਗਾ ਕਿ ਇਸ 15 ਅਗਸਤ ਨੂੰ ਸਾਡੇ ਪ੍ਰਧਾਨ ਮੰਤਰੀ ਨੇ ਜੋ ਐਲਾਨ ਕੀਤਾ ਸੀ ਕਿ ਸਰਕਾਰ ਅਗਲੀ ਪੀੜ੍ਹੀ ਦੇ GST ਸੁਧਾਰ ਲਿਆਏਗੀ, ਜੋ ਆਮ ਆਦਮੀ ਦੇ ਟੈਕਸ ਦਾ ਬੋਝ ਘਟਾਉਣਗੇ। ਇਹ ਸਾਡੇ ਸਾਰਿਆਂ ਲਈ ਇੱਕ ਤਰ੍ਹਾਂ ਦਾ ਉਹਨਾਂ ਮੁਤਾਬਕ ਦੀਵਾਲੀ ਦਾ ਤੋਹਫਾ ਸੀਗਾ ਜੋ ਹੈਗਾ ਹੈ ਹਲੇ। ਉਹਨਾਂ ਕਿਹਾ ਸੀ ਕਿ ਸੁਧਾਰਾਂ ਦਾ ਸਿੱਧਾ ਲਾਭ ਆਮ ਆਦਮੀ, ਕਿਸਾਨਾਂ, ਔਰਤਾਂ, ਨੌਜਵਾਨਾਂ ਅਤੇ ਮੱਧ ਵਰਗ ਦੇ ਪਰਿਵਾਰਾਂ ਨੂੰ ਹੋਵੇਗਾ ਤੇ ਭਾਰਤ ਦੇ ਲੰਬੇ ਸਮੇਂ ਦੇ ਵਿਕਾਸ ਨੂੰ ਮਜ਼ਬੂਤੀ ਦਿਲਵਾਏਗਾ। ਇਸੇ ਦ੍ਰਿਸ਼ਟੀਕੋਣ ਦੇ ਨਾਲ ਜਿਹੜਾ ਇਹ ਨਵਾਂ GST ਲਾਗੂ ਹੋਣਾ ਹੈ 22 ਸਤੰਬਰ ਤੋਂ, ਇਹ ਕੇਂਦਰੀ ਵਿੱਤ ਮੰਤਰੀ ਸ਼੍ਰੀਮਤੀ ਨਿਰਮਲਾ ਸੀਤਾਰਮਨ ਨੇ ਜਿਹੜੀ 56ਵੀਂ GST council ਦੀ ਬੈਠਕ ਹੋਈ ਸੀ, ਉਹਦੇ ਵਿੱਚ ਇਹਨਾਂ ਸੁਧਾਰਾਂ ਬਾਰੇ ਜਿਹੜੀ ਮਨਜ਼ੂਰੀ ਦਿੱਤੀ ਗਈ ਹੈਗੀ ਹੈ। ਇਸ ਬਾਰੇ ਪੂਰੀ ਤਰ੍ਹਾਂ ਚਰਚਾ ਕਰਨ ਲਈ ਸਾਡੇ ਕੋਲ ਬਹੁਤ ਮਾਹਿਰ ਨੇ ਇੱਥੇ ਸਾਰੇ ਸਟੂਡੀਓ ਦੇ ਵਿੱਚ akashvani ਦੇ। ਮੈਂ ਹੁਣ ਆਪਣੇ ਜਿਹੜੇ ਮੇਰੇ ਸਹਿਯੋਗੀ ਨੇ ਸ਼੍ਰੀਮਤੀ ਪ੍ਰਭਜੋਤ ਕੌਰ ਜੀ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਜਿਹੜੇ ਸਾਡੇ ਅੱਜ ਦੇ ਮਾਹਿਰ ਨੇ, ਉਹਨਾਂ ਦਾ ਤਾਰੁਫ਼ ਤੁਹਾਡੇ ਨਾਲ ਕਰਵਾਉਣ, ਜੋ ਇਸ ਵਿਚਾਰ ਚਰਚਾ ਵਿੱਚ ਹਿੱਸਾ ਲੈ ਰਹੇ ਨੇ।
ਧੰਨਵਾਦ ਬਾਲੀ ਜੀ। ਅੱਜ ਦੀ ਇਸ ਵਿਸ਼ੇਸ਼ ਵਿਚਾਰ ਚਰਚਾ ਦੇ ਵਿੱਚ ਹਿੱਸਾ ਲੈ ਰਹੇ ਨੇ ਸੀਏ ਗੌਰਵ ਕੁਮਾਰ ਜੀ, ਜਿਹੜੇ ਕਿ ਸਾਡੇ ਨਾਲ ਮੌਜੂਦ ਨੇ, ਤੇ ਨਰੇਸ਼ ਕੁਮਾਰ ਜੀ, ਜਿਹੜੇ ਕਿ ਇੰਡਸਟਰੀਲਿਸਟ ਨੇ, ਤੇ ਐਡਵੋਕੇਟ ਵੀਰਪ੍ਰੀਤ ਕਮਲ ਸਿੰਘ ਛਾਬੜਾ ਜੀ। ਤੇ ਇਸ ਪ੍ਰੋਗਰਾਮ ਦਾ ਸੰਚਾਲਨ ਕਰਨਗੇ ਸਾਡੇ ਵਿਸ਼ੇਸ਼ ਪੱਤਰਕਾਰ, ਜਿਹੜੇ ਕਿ ਅਮਰ ਉਜਾਲਾ ਤੋਂ ਆਏ ਨੇ, ਸੁਰਿੰਦਰਪਾਲ ਜੀ। ਸੁਰਿੰਦਰਪਾਲ ਜੀ, ਤੁਸੀਂ ਸ਼ੁਰੂ ਕਰੋ ਵਿਚਾਰ ਚਰਚਾ।
ਬਿਲਕੁਲ, ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ ਔਰ ਧੰਨਵਾਦ ਬਾਲੀ ਜੀ ਦਾ। ਮੈਂ ਇੱਕ ਗੱਲ ਨੂੰ ਅੱਜ ਇਸ ਬੈਠਾ ਤੁਹਾਡੇ ਹੁਣੇ ਚਰਚਾ ਦੇ ਵਿੱਚ ਸੋਚ ਰਿਹਾ ਸੀ ਕਿ ਇਹ ਜਿਹੜੇ GST ਦੇ ਬਦਲਾਵ ਹੋਏ ਨੇ, ਹਜੇ ਤੱਕ ਲੋਕਾਂ ਦੇ ਮਨਾਂ ਦੇ ਵਿੱਚ ਇਸ ਚੀਜ਼ ਦੀ ਉਲਝਣ ਹੈ, ਕਿਉਂਕਿ 22 ਤਰੀਕ ਨਜ਼ਦੀਕ ਆ ਰਹੀ ਹੈ, 12 ਦਿਨ ਦਾ ਵਕਫਾ ਰਹਿ ਗਿਆ। ਲੋਕਾਂ ਦੇ ਵਿੱਚ ਹਜੇ ਤੱਕ ਕਈ ਤਰ੍ਹਾਂ ਦੀਆਂ ਉਲਝਣਾਂ ਹੈ, ਕਿਹੜੀ ਚੀਜ਼ ਸਸਤੀ ਹੋ ਰਹੀ ਹੈ, ਕਿਵੇਂ ਫਾਇਦਾ ਹੋਏਗਾ, ਗੱਡੀ ਹੁਣ ਖਰੀਦਣੀ ਚਾਹੀਦੀ ਹੈ, ਸਕੂਟਰ ਹੁਣ ਖਰੀਦਣਾ ਚਾਹੀਦਾ, ਕੋਈ ਕਹਿ ਰਿਹਾ 22 ਨੂੰ ਖਰੀਦਣਾ ਚਾਹੀਦਾ ਹੈ, ਸੈਕਿੰਡ ਹੈਂਡ ਗੱਡੀ 'ਤੇ ਕੀ ਹੋਏਗਾ। ਸੋ ਸਾਰੀਆਂ ਚੀਜ਼ਾਂ ਇੰਸ਼ੋਰੈਂਸ ਤੋਂ ਲੈ ਕੇ ਮੈਡੀਸਨ ਤੋਂ ਲੈ ਕੇ ਸਾਰੀਆਂ ਚੀਜ਼ਾਂ ਅਫੈਕਟ ਹੋ ਰਹੀਆਂ, ਘਰ ਦੇ ਰੋਜ਼ਮੱਰਾ ਦੀਆਂ ਵਰਤਣ ਵਾਲੀਆਂ ਚੀਜ਼ਾਂ, ਸਾਬਣ, ਪੇਸਟ। ਇਸ ਕਰਕੇ ਇਹ ਸਾਰੀਆਂ ਚੀਜ਼ਾਂ 'ਤੇ ਵਿਚਾਰ ਚਰਚਾ ਮੈਨੂੰ ਲੱਗਦਾ ਗਹਿਰਾਈ ਨਾਲ ਹੋਣੀ ਚਾਹੀਦੀ ਹੈ, ਤਾਂ ਕਿ ਆਮ ਲੋਕਾਂ ਤੱਕ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਰਿਆਇਤਾਂ ਦਿੱਤੀਆਂ ਗਈਆਂ, ਜਿਹੜਾ GST 'ਚ ਬਦਲਾਵ ਕੀਤਾ ਗਿਆ, ਉਹਨਾਂ ਬਾਰੇ ਆਮ ਲੋਕਾਂ ਨੂੰ ਇਹਦੇ ਬਾਰੇ ਪਤਾ ਚੱਲ ਸਕੇ। ਸੋ ਮੈਂ ਬੇਨਤੀ ਤਾਂ ਕਰਾਂਗਾ ਔਰ ਬੜੇ ਜਾਗਰੂਕ ਤਰੀਕੇ ਨਾਲ ਇਹਨੂੰ ਸਮਝਿਆ ਜਾਵੇ, ਕਿਉਂਕਿ ਜਿਹੜੇ ਸਾਡੇ ਮਾਹਰ ਮਹਿਮਾਨ ਨੇ ਉਹ ਵੱਖ-ਵੱਖ ਕਿੱਤਿਆਂ ਤੋਂ ਨੇ, ਜਿਵੇਂ ਸੀਏ ਗੌਰਵ ਛਾਬੜਾ ਜੀ ਨੇ, ਐਡਵੋਕੇਟ ਵੀਰਪ੍ਰੀਤ ਜੀ ਨੇ, ਉਦਯੋਗਪਤੀ ਨਰੇਸ਼ ਜੀ ਨੇ, ਔਰ ਇਹਨਾਂ ਨੂੰ ਉੱਘੀ ਜਾਣਕਾਰੀ ਹੈ, ਜ਼ਮੀਨੀ ਪੱਧਰ 'ਤੇ ਇਹਨਾਂ ਨੇ ਕੰਮ ਕੀਤਾ ਹੋਇਆ। ਮੈਂ ਪਹਿਲਾਂ ਤੁਹਾਡੇ ਤੋਂ ਹੀ ਛਾਬੜਾ ਸਾਹਿਬ ਸ਼ੁਰੂ ਕਰਾਂਗਾ। ਗੌਰਵ ਜੀ, ਕੀ ਮੈਨੂੰ ਇਹ ਸੰਖੇਪ ਵਿੱਚ ਦੱਸੋ, ਕਿਉਂਕਿ ਲੋਕਾਂ ਦੇ ਥੋੜ੍ਹਾ ਵਿੱਚ ਉਲਝਣ ਹੈ ਬਈ ਇਹ ਜਿਹੜੀਆਂ ਰੋਜ਼ਮੱਰਾ ਦੀਆਂ ਚੀਜ਼ਾਂ ਜਾਂ ਕਾਰਾਂ ਹੈ ਜਾਂ ਸਕੂਟਰ ਹੈ, ਇਹਨਾਂ 'ਤੇ ਕਿਵੇਂ ਇਫੈਕਟ ਹੋਏਗਾ ਅਤੇ ਇਹਦਾ ਸਰਕਾਰ ਜਿਹੜਾ ਵਾ ਇਹ ਕਿਸ ਵਰਗ ਨੂੰ ਇਹਨਾਂ ਨੇ ਰਿਆਇਤ ਜਿਹੜੀ ਹੈ ਦੇਣ ਦੀ ਕੋਸ਼ਿਸ਼ ਕੀਤੀ ਹੈ।
ਜੀ ਨਮਸਕਾਰ ਜੀ ਪਹਿਲਾਂ ਸਾਰਿਆਂ ਨੂੰ। ਤੇ ਜਿੱਦਾਂ ਤੁਸੀਂ ਮੇਰੇ ਕੋਲ ਪੁੱਛਿਆ ਕਿ ਆਮ ਲੋਕਾਂ ਲਈ ਕੀ ਫਾਇਦਾ, ਸੋ ਆਪਾਂ ਜੇ ਗੱਲ ਕਰੀਏ GST ਦੇ ਜਿਹੜੇ ਰੇਟ ਚੇਂਜ ਹੋਏ ਨੇ, ਉਹ ਸਭ ਤੋਂ ਪਹਿਲਾਂ ਤਾਂ 22 ਸਤੰਬਰ ਤੋਂ ਲਾਗੂ ਹੈ। ਇਹਦਾ ਮਤਲਬ ਇਹ ਵੈ ਕਿ ਆਪਾਂ ਕੋਈ ਵੀ ਸਮਾਨ ਜਿਹੜਾ ਖਰੀਦਣਾ ਉਹ 22 ਸਤੰਬਰ ਤੋਂ ਬਾਅਦ ਖਰੀਦਣਾ, ਕਿਉਂਕਿ ਉਸ ਤੋਂ ਬਾਅਦ ਹੀ ਜਿਹੜੇ ਪ੍ਰਾਈਸਿਸ ਨੇ ਉਹ ਘਟਣਗੇ। ਸਭ ਤੋਂ ਪਹਿਲੀ ਗੱਲ, ਜਨਤਾ ਕਹਿੰਦੀ ਸੀਗੀ ਕਿ ਸਾਨੂੰ ਜਿਹੜੇ ਵੀ GST ਦੇ ਰੇਟ ਨੇ ਉਹ ਦੀਵਾਲੀ ਦੇ ਉੱਤੇ ਸਾਨੂੰ ਦਿੱਤਾ ਜਾਵੇ, ਪਰ ਸਾਡੇ ਪ੍ਰਧਾਨ ਮੰਤਰੀ ਨੇ ਦੀਵਾਲੀ ਤੋਂ ਪਹਿਲਾਂ ਹੀ ਦੇ ਦਿੱਤਾ। ਉਹਦਾ ਰੀਜ਼ਨ ਇਹ ਸੀਗਾ ਕਿ ਜਿੰਨੀ ਵੀ ਦੀਵਾਲੀ ਦੀ ਸ਼ੋਪਿੰਗ ਆ ਉਹ ਪਹਿਲਾਂ ਹੀ ਹੋ ਜਾਂਦੀ ਹੈ, ਨਾ ਕਿ ਦੀਵਾਲੀ ਤੋਂ ਬਾਅਦ।
ਜੀ ਬਿਲਕੁਲ ਠੀਕ ਹੈ।
ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਡੇਲੀ ਐਸੈਂਸ਼ੀਅਲਸ, ਜਿਹੜੇ ਕਿ ਰੋਜ਼ਮੱਰਾ ਦੇ ਸਾਡੇ ਸਮਾਨ ਨੇ, ਜਿੱਦਾਂ ਕਿ hair oil, shampoo, toothpaste, toilet soap, toothbrush, shaving cream, ਜਿਹੜੀ ਕਿ ਆਪਾਂ ਰੋਜ਼ਮੱਰਾ 'ਚ ਯੂਜ਼ ਕਰਦੇ ਹਾਂ, ਉਹ 18% ਤੋਂ 5% ਕਰ ਦਿੱਤੀ ਗਈ ਹੈ।
ਯਾਨੀ ਇਹ ਲੋਕੀ ਜਿਹੜੀ ਆਮ ਵਰਤੋਂ ਉਹਨਾਂ ਲਈ ਬਹੁਤ ਵੱਡੀ ਰਿਆਇਤ ਹੈ।
ਗਰੀਬ ਲੋਕੀ, ਆਮ ਲੋਕੀ ਜੀ ਬਹੁਤ ਵੱਡੀ ਰਿਆਇਤ ਹੈ। ਔਰ ਦੂਜੀ ਗੱਲ, ਆਪਾਂ ਘਰ ਵਿੱਚ ਜਿੱਦਾਂ ਘੀ ਯੂਜ਼ ਕਰਦੇ ਹਾਂ, ਬਟਰ ਯੂਜ਼ ਕਰਦੇ ਹਾਂ, ਚੀਜ਼ ਜਾਂ ਡੈਰੀ ਸਪਰੈਡ ਯੂਜ਼ ਕਰਦੇ ਹਾਂ, ਉਹ ਵੀ ਸਾਰੀ ਆਈਟਮਾਂ ਪਹਿਲਾਂ 12% ਦੇ ਵਿੱਚ ਆਉਂਦੀਆਂ ਸੀ, ਉਹਨਾਂ ਨੂੰ ਵੀ 5% ਕਰ ਦਿੱਤਾ ਗਿਆ।
ਹਾਂਜੀ
ਹੁਣ ਜਿੰਨੇ ਵੀ ਪ੍ਰੀ ਪੈਕ ਭੁਜੀਆ ਨਮਕੀਨ ਸੀਗੇ, ਜਿੱਦਾਂ ਮਹਿਮਾਨ ਨਵਾਜੀ ਲਈ ਜਿੰਨੀਆਂ ਵੀ ਆਈਟਮਾਂ ਹੈਗੀਆਂ, ਉਹ ਸਾਰੀਆਂ 12 ਤੋਂ 5% ਕਰ ਦਿੱਤੀਆਂ ਗਈਆਂ। ਔਰ ਸਭ ਤੋਂ ਪਹਿਲੀ ਗੱਲ, ਆਪਾਂ ਚਾਹੁੰਦੇ ਹਾਂ ਕਿ ਜਿਹੜਾ ਸਾਡੇ ਭਾਂਡੇ ਸੀਗੇ, ਉਹ ਬਹੁਤ ਵਾਰ ਕਿਹਾ ਗਿਆ ਸੀਗਾ ਕਿ ਉਹ 12% ਸਲੈਬ 'ਚ ਕਿਉਂ ਰੱਖੇ ਗਏ ਨੇ, ਉਹਨਾਂ ਨੂੰ ਵੀ 5% ਕਰ ਦਿੱਤਾ ਗਿਆ ਕਿ ਲੋਕੀ ਆਮ ਜਨਤਾ ਉਹਨੂੰ ਯੂਜ਼ ਕਰਨ ਔਰ ਘੱਟ ਤੋਂ ਘੱਟ ਰੇਟ 'ਤੇ ਸਾਨੂੰ ਉਪਲਬਧ ਦਿੱਤੀ ਹੋਵੇ।
ਬਿਲਕੁਲ
ਉਸ ਤੋਂ ਇਲਾਵਾ ਮੈਂ ਥੋੜ੍ਹੀ ਐਜੂਕੇਸ਼ਨ ਬਾਰੇ ਗੱਲ ਕਰਨਾ ਚਾਹੁੰਦਾ।
ਬਿਲਕੁਲ।
ਹੁਣ ਆਪਾਂ ਐਜੂਕੇਸ਼ਨ ਸੈਕਟਰ ਨੂੰ ਵਧਾਉਣਾ ਚਾਹੁੰਦੇ ਹਾਂ, ਉਹਦੇ ਵਿੱਚ ਬੱਚਿਆਂ ਦੀ ਸਿੱਖਿਆ ਦੇਣਾ ਚਾਹੁੰਦੇ ਹਾਂ। ਸਰਕਾਰ ਚਾਹੁੰਦੀ ਹੈ ਕਿ ਜਿੰਨੇ ਵੀ ਬੱਚੇ ਨੇ ਉਹ ਗੌਰਮੈਂਟ ਸਕੂਲ ਦੇ ਵਿੱਚ ਪੜ੍ਹਨ, ਕਿਉਂਕਿ ਉੱਥੇ ਬਹੁਤ ਜ਼ਿਆਦਾ ਫੈਸਿਲਿਟੀਜ਼ ਨੇ, ਟੀਚਰ ਹਾਈਲੀ ਕੁਆਲੀਫਾਈਡ ਨੇ। ਬਟ ਜਿਹੜੀਆਂ ਆਈਟਮਾਂ ਸੀਗੀਆਂ, map, chart, globe, pencil, sharpener, crayon, pastel, ਜਿੰਨੀਆਂ ਵੀ ਕਾਪੀਆਂ, ਐਕਸਰਸਾਈਜ਼ ਬੁੱਕਸ ਜਾਂ ਇਰੇਜ਼ਰ, ਪੈਨਸਲ, ਇਹ ਸਾਰੇ ਜਿਹੜੀ ਕੈਟਾਗਰੀ ਸੀਗੀਆਂ 5 ਤੋਂ 12% ਦੇ ਵਿੱਚ ਆਉਂਦੀਆਂ ਸੀ।
ਯਾਨੀ ਇੱਕ ਆਪਾਂ ਗੱਲ ਨੂੰ ਇਹ ਸਮਝੀਏ ਕਿ ਜਿਹੜਾ ਛੋਟਾ ਗਰੀਬ ਪਰਿਵਾਰ ਹੈ ਜਾਂ ਜਿਹੜਾ ਬੱਚੇ ਜਿੰਨਾ ਸਕੂਲ ਪੜ੍ਹਦੇ ਆ ਜਾਂ ਛੋਟੇ ਐਜੂਕੇਸ਼ਨ ਸੈਕਟਰ 'ਚ ਹੈ, ਇਹਨਾਂ ਨੂੰ ਤਾਂ ਫਿਰ ਹਰ ਮਹੀਨੇ ਕਾਫੀ ਬਚਤ ਹੋਣੀ ਸ਼ੁਰੂ ਹੋ ਜਾਏਗੀ।
ਜੀ ਜੀ ਜੀ
ਜਿਵੇਂ ਤੁਸੀਂ 12 ਤੋਂ 5% 'ਤੇ ਕਹਿ ਰਹੇ ਹੋ, ਯਾਨੀ 7% ਦਾ ਹਰ ਮਤਲਬ ਖਰੀਦਦਾਰੀ 'ਤੇ ਇਜ਼ਾਫਾ ਮੁਨਾਫਾ ਹੋ ਜਾਏ।
ਜੀ ਜੀ। ਬਟ ਜਿਹੜਾ ਵੀ ਐਜੂਕੇਸ਼ਨ ਸੈਕਟਰ ਹੈ ਉਹਨੂੰ ਜ਼ੀਰੋ ਕਰ ਦਿੱਤਾ ਗਿਆ ਜੀ ਹੁਣ, ਉਹਦੇ ਉੱਤੇ GST ਲੱਗੇਗਾ ਹੀ ਨਹੀਂ ਹੁਣ।
ਓਕੇ ਜੀ, ਅੱਛਾ।
ਸੋ ਆਮ ਬੱਚਾ ਪੜ੍ਹੇ ਹੁਣ, ਖੁਸ਼ ਹੋ ਕੇ ਪੜ੍ਹੇ, ਉਹ ਸਾਰੀਆਂ ਆਈਟਮਾਂ ਜਿਹੜੀਆਂ ਹੁਣ ਬਿਨਾਂ GST ਤੋਂ ਮਿਲਣਗੀਆਂ ਤੁਹਾਨੂੰ।
ਇੱਕ ਲੋਕਾਂ ਦੇ ਵਿੱਚ ਇਹ ਉਲਝਣ ਹੈਗੀ ਹੈ, ਕੋਈ ਕਹਿ ਰਿਹਾ ਕਿ ਜਿਹੜੀ 1500 ਸੀਸੀ ਤੋਂ ਕਾਰ ਜਿਹੜੀ ਉੱਤੇ ਵਾਲੀ ਮਹਿੰਗੀ ਹੋਈ ਹੈ, ਦੂਜੀ ਸਸਤੀ ਹੋਈ ਹੈ। ਇਹਨੂੰ ਥੋੜ੍ਹਾ ਖੋਲ੍ਹ ਕੇ ਦੱਸੋ, ਕਿਉਂਕਿ ਹਰ ਬੰਦਾ ਅੱਜ ਦੀ ਡੇਟ 'ਚ ਜਿਹੜਾ ਮੱਧਮ ਵਰਗੀ ਲੋਕ ਹੈਗੇ ਇਹ ਕਾਰਾਂ ਦੇ ਉੱਤੇ ਆ ਗਿਆ, ਕਿਉਂਕਿ ਸਰਕਾਰਾਂ ਵੱਲੋਂ ਰਿਆਇਤਾਂ ਦਿੱਤੀਆਂ ਜਾ ਰਹੀਆਂ, ਛੋਟਾਂ ਦਿੱਤੀਆਂ ਜਾ ਰਹੀਆਂ, ਜਿਹੜੇ ਉਹ ਵੀ ਇਸ ਚੀਜ਼ ਨੂੰ ਮੈਂ ਸਮਝਣਾ ਚਾਹੁੰਦਾ, ਕਿਉਂਕਿ 1500 ਸੀਸੀ ਵਾਲਾ ਅਤੇ ਉਹ ਸੀਸੀ ਵਾਲਾ, ਇੱਕ ਵਾਰੀ ਇਹਨੂੰ ਖੋਲ੍ਹ ਕੇ ਤਾਂ ਵੀ ਦੱਸ ਦਿਓ ਤਾਂ ਕਿ ਦੋਨਾਂ ਕਲਾਸਿਸ ਨੂੰ, ਜਿਹੜੇ ਦੋਨਾਂ ਵਰਗਾਂ ਦੇ ਲੋਕ ਆ, ਉਹਨਾਂ ਤੱਕ ਇਹ ਗੱਲ ਚੰਗੀ ਤਰ੍ਹਾਂ ਪਹੁੰਚ ਜਾਵੇ।
ਜੀ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਧਨਤੇਰਸ, ਸਪੈਸ਼ਲ ਧਨਤੇਰਸ ਦੇ ਉੱਤੇ ਆਪਾਂ ਮੋਟਰਸਾਈਕਲ ਖਰੀਦਦੇ ਹਾਂ, 3 ਵੀਲਰ ਖਰੀਦਦੇ ਹਾਂ, 4 ਵੀਲਰ ਖਰੀਦਦੇ ਹਾਂ।
ਜੀ
ਉਹਦੇ ਬਾਰੇ ਸੰਖੇਪ 'ਚ ਦੱਸਦਾ ਮੈਂ ਤੁਹਾਨੂੰ।
ਹੁਣ ਜਿੰਨੇ ਵੀ ਮੋਟਰਸਾਈਕਲ ਨੇ, ਜਿੰਨੇ ਵੀ 350 ਸੀਸੀ ਤੋਂ ਥੱਲੇ ਵਾਲੇ ਨੇ, ਉਹਨਾਂ ਸਾਰਿਆਂ ਤੇ GST 28 ਤੋਂ 18 ਹੋ ਗਈ ਹੈ।
ਯਾਨੀ 10% ਦਾ ਮੁਨਾਫਾ ਜਿਹੜਾ ਮੋਟਰਸਾਈਕਲ ਖਰੀਦੇਗਾ।
10% ਦਾ ਮੁਨਾਫਾ ਹੈ। ਹਾਂ, ਹੁਣ ਹਰ ਬੰਦਾ ਜਾਵੇ, ਜਾ ਕੇ ਧਨਤੇਰਸ ਦੇ ਉੱਤੇ ਮੋਟਰਸਾਈਕਲ ਖਰੀਦੇ, ਬਟ ਜਿਹੜੇ 350 ਸੀਸੀ ਤੋਂ ਉੱਪਰ ਵਾਲੇ ਜਿੰਨੇ ਵੀ ਮੋਟਰਸਾਈਕਲ ਨੇ, ਉਹ ਸਾਰੇ ਜਿਹੜੇ ਨੇ 40% ਕੈਟਾਗਰੀ 'ਚ ਚਲੇ ਗਏ ਨੇ, ਕਿਉਂਕਿ ਉਹ ਲਗਜ਼ਰੀ ਆਈਟਮ ਆ ਜਾਂਦੀ ਹੈ ਤੇ ਸਰਕਾਰ ਉਹਦੇ ਉੱਤੇ GST ਜ਼ਿਆਦਾ ਲੈਣਾ ਚਾਹੁੰਦੀ ਹੈ। ਦੂਜੀ ਗੱਲ, ਹੁਣ ਆਪਾਂ ਗੱਲ ਕਰੀਏ ਕਾਰਾਂ ਦੇ ਉੱਤੇ। ਜਿਹੜੀ ਕਾਰ ਹੈ ਉਹਨੂੰ ਦੋ ਤਰ੍ਹਾਂ 'ਚ ਡਿਵਾਈਡ ਕਰਾਂਗੇ, ਇੱਕ ਪੈਟਰੋਲ 'ਚ ਤੇ ਇੱਕ ਡੀਜ਼ਲ 'ਚ। ਜਿਹੜੀ ਡੀਜ਼ਲ ਗੱਡੀ ਹੈ, 1500 ਸੀਸੀ ਜਾਂ ਉਸ ਤੋਂ ਥੱਲੇ ਵਾਲੀ ਗੱਡੀ ਹੈ ਜਿਹੜੀ, ਉਹ 28 ਤੋਂ 18% ਕੀਤੀ ਗਈ ਹੈ। ਸੋ ਡੀਜ਼ਲ ਗੱਡੀ ਜਿਹੜੀ 1500 ਸੀਸੀ ਤੋਂ ਥੱਲੇ ਵਾਲੀ ਹੈ, ਉਹ 28 ਤੋਂ 18 ਹੈ।
ਯਾਨੀ ਜਿਹੜੀਆਂ ਛੋਟੀਆਂ ਕਾਰਾਂ।
ਛੋਟੀਆਂ ਜਿਹੜੀ ਸਟਾਰਟਿੰਗ SUVs ਹੈਗੀਆਂ, ਉਹ ਸਾਰੀਆਂ ਦੇ ਵਿੱਚ ਆ ਜਾਣਗੀਆਂ।
ਓਕੇ।
ਉਹ ਤੇ ਜਿਹੜੀ ਪੈਟਰੋਲ ਗੱਡੀ ਹੈ ਜਾਂ ਜਿਹੜੀ ਹਾਈਬ੍ਰਿਡ ਅੱਜ ਕੱਲ੍ਹ ਚੱਲ ਰਹੀ ਹੈ ਜਿਹੜੀ ਇਲੈਕਟ੍ਰਿਕ ਦੇ ਨਾਲ, ਤੇ LPG ਜਾਂ CNG ਕਾਰ ਹੈ, ਉਹ 1200 ਸੀਸੀ ਵਾਲੀਆਂ ਜਿਹੜੀਆਂ ਜਾਂ ਉਸ ਤੋਂ ਥੱਲੇ ਵਾਲੀਆਂ ਗੱਡੀਆਂ, ਉਹ ਵੀ 28 ਤੋਂ 18% ਚ ਚਲੇ ਗਈਆਂ।
ਨਹੀਂ, ਇੱਕ ਕਾਰਾਂ 5% ਤੇ ਵੀ ਲਿਆਂਦੀਆਂ ਗਈਆਂ ਸਰਕਾਰ ਵੱਲੋਂ, ਜਿਹੜੀਆਂ ਬੈਟਰੀ ਸੰਚਾਲਿਤ ਕਾਰਾਂ ਨੇ 500 ਇਲੈਕਟ੍ਰਿਕ ਵਾਈਕਲ।
ਉਹ ਇਲੈਕਟ੍ਰਿਕ ਵਹੀਕਲਸ ਦੇ ਵਿੱਚ ਆਉਂਦੀ ਹੈ, ਉਹ ਹਾਈਬ੍ਰਿਡ ਕੈਟਾਗਰੀ ਵਿੱਚ ਨਹੀਂ ਆਉਣਗੀਆਂ। ਜਿਹੜੀ ਹਾਈਬ੍ਰਿਡ ਕੈਟਾਗਰੀ ਵਾਲੀਆਂ ਉਹ 28 ਤੋਂ 18 ਗਈਆਂ, ਜਿਹੜੀ ਇਲੈਕਟ੍ਰਿਕ ਹੈ ਉਹ 5% ਦੇ ਵਿੱਚ ਕੈਟਾਗਰੀ 'ਚ ਚਲੇ ਗਈਆਂ।
ਓਕੇ, ਬਿਲਕੁਲ। ਅੱਛਾ, ਮੈਂ ਇੱਕ ਗੱਲ ਨੂੰ ਹੁਣ, ਕਿਉਂਕਿ ਥੋੜ੍ਹਾ ਜਿਹਾ ਤੁਸੀਂ ਆਮ ਜਨਤਾ ਦੇ ਨਾਲ ਜੁੜੀਆਂ ਗੱਲਾਂ ਦੱਸੀਆਂ, punjab ਦਾ ਬਹੁਤ ਵੱਡਾ ਇੱਕ ਵਪਾਰੀ ਵਰਗ ਹੈ, ਚਮੜਾ, hand tool, pipe fitting, sports, ਹਰ ਚੀਜ਼ punjab ਦੇ ਵਿੱਚ ਜਿਹੜੀ ਹੈ ਬਣਦੀ ਹੈ, ਇਹਦੀ ਬਣਤਰ punjab ਹੈ। ਮੈਂ ਸਮਝਣਾ ਚਾਹੁੰਦਾ, ਕਿਉਂਕਿ ਸਾਡੇ ਨਾਲ ਉੱਘੇ ਉਦਯੋਗਪਤੀ ਬੈਠੇ ਨੇ ਨਰੇਸ਼ ਜੀ, ਤੁਸੀਂ ਬਹੁਤ ਲੰਬਾ ਸਮਾਂ ਆਪਣਾ ਜੀਵਨ ਜਿਹੜਾ ਉਦਯੋਗਿਕ ਜੀਵਨ ਬਿਤਾਇਆ, ਥੋੜ੍ਹਾ ਇਹਦੇ ਵਿੱਚ ਦੱਸੋ, ਕਿਉਂਕਿ ਇਹ ਵੀ ਇੱਕ ਲੋਕਾਂ ਦੇ ਮਨਾਂ ਵਿੱਚ ਜਿਹੜੇ ਕਾਰੋਬਾਰੀ ਹੈ, ਕਾਰਖਾਨੇਦਾਰ ਹੈ, ਇਹਨਾਂ ਦੇ ਸ਼ੰਸ਼ਾ ਹੈਗੀ ਹੈ ਬਈ ਅਸੀਂ ਜਿਹੜਾ GST 18 28 ਇਹ ਕਿਵੇਂ ਨਿਪਟੇਗਾ। ਇੱਕ ਵਾਰ ਇਹਦਾ ਵੀ ਤੁਸੀਂ ਥੋੜ੍ਹੀ ਤਸਵੀਰ ਨੂੰ ਸਾਫ਼ ਕਰ ਦਿਓ ਤਾਂ ਕਿ ਇਹਨਾਂ ਦੇ ਮਨਾਂ ਦੇ ਵਿੱਚ ਜਿਹੜਾ ਵਾ ਕਾਰੋਬਾਰੀਆਂ ਦੇ ਉਹ ਖੁੱਲ੍ਹੀ ਤਸਵੀਰ ਸਾਹਮਣੇ ਆ ਜਾਵੇ।
ਦੇਖੋ, ਜਦੋਂ GST 2017 ਚ ਐਡਵੋਕੇਟ ਸਾਹਿਬ ਨੇ ਵੀ ਦੱਸਿਆ ਸੀ ਲਾਂਚ ਹੋਇਆ, ਇਹ ਬੜਾ ਕੰਪਲਿਕੇਟਡ ਜਿਹਾ ਮੈਟਰ ਹੋ ਗਿਆ ਸੀ। ਚਾਰ ਸਲੈਬਸ ਹੋ ਗਈਆਂ ਸੀ, 5% ਤੋਂ ਲੈ ਕੇ ਅਸੀਂ 28% ਤੱਕ ਮੂਵ ਕਰ ਰਹੇ ਸੀਗੇ।
ਜੀ।
ਹੁਣ ਓਵਰਆਲ ਜਦੋਂ ਅਸੀਂ ਕੈਲਕੂਲੇਟ ਕਰਦੇ ਸੀ, ਓਵਰਆਲ ਇੱਕ ਆਮ ਕੰਜ਼ਿਊਮਰ ਸੀਗਾ ਸਾਡਾ ਜਾਂ ਆਮ ਜਿਹੜੇ ਅਸੀਂ ਕੰਜ਼ਿਊਮਰ ਹੈਗੇ ਆ, ਐਵਰੇਜ ਟੈਕਸ ਪੈਂਦਾ ਸੀ 15%।
ਅੱਛਾ ਜੀ।
ਉਹ ਉਹਦੀ ਸਲੈਬ ਜਿਹੜੀ ਹੈ, ਜੇ ਆਪਾਂ ਅੱਜ ਦੀ ਤਿੰਨ ਸਲੈਬਾਂ ਲੈ ਕੇ ਚੱਲੀਏ, ਜੇ ਆਪਾਂ 5% ਆਪਣੀ ਆ ਜਿਹੜੀ 12% ਹੋਈ ਨਾ, 12 ਤੇ ਆਪਣੀ ਜਿਹੜੀ 40%
5 18।
40।
ਉਹਨੂੰ ਲੈ ਕੇ ਚੱਲੀਏ ਤੇ ਤਕਰੀਬਨ 9 9.5% ਰਹਿ ਗਿਆ।
ਜੀ।
ਮਤਲਬ ਓਵਰਆਲ ਜਿਹੜਾ ਆਮ ਕੰਜ਼ਿਊਮਰ ਨੂੰ ਆਪਣੀ ਲਾਈਫ ਦੇ ਵਿੱਚ ਉਹਨੇ ਹਰ ਪ੍ਰੋਡਕਟ ਖਰੀਦਣੇ, ਉਹਨੇ FMG sector ਦੇ ਕੰਜ਼ਿਊਮਰ ਪ੍ਰੋਡਕਟ ਵੀ ਲੈਣੇ, ਉਹਨੇ ਲਗਜ਼ਰੀ ਆਈਟਮ ਵੀ ਲੈਣੀ ਹੈ, ਉਹਨੇ ਆਪਣੀ ਕੰਸਟਰਕਸ਼ਨ ਵੀ ਕਰਨੀ ਹੈ। ਓਵਰਆਲ ਅਸੀਂ 5% ਡਾਊਨ ਆ ਗਏ ਜੀ।
ਅੱਛਾ ਜੀ।
ਓਵਰਆਲ 5% ਅਸੀਂ ਘਟ ਗਏ।
ਜਿਹੜਾ ਇੱਕ ਇਸ ਜਿਹੜਾ ਹੁਣ ਜਿਵੇਂ punjab ਦੇ ਵਿੱਚ ਇੰਡਸਟਰੀ ਹੈ, ਸਪੋਰਟਸ ਇੰਡਸਟਰੀ, ਇਹਨੂੰ ਬੜੀ ਰਿਆਇਤ ਦਿੱਤੀ ਗਈ ਹੈ, 5% 'ਤੇ ਆ ਗਈ ਹੈ।
ਓਵਰਆਲ ਕਹਿ ਰਿਹਾ ਮੈਂ।
ਤੁਹਾਨੂੰ ਲੱਗਦਾ ਇਹਦੇ ਨਾਲ ਕਾਰੋਬਾਰ ਜਿਹੜਾ ਉਹ ਵਧੇਗਾ, ਕਿੰਨਾ ਕੁ ਫਰਕ ਪਏਗਾ?
ਇਹਦੇ ਨਾਲ ਕਾਰੋਬਾਰ 'ਚ ਇਫੈਕਟ ਇਹ ਪੈ ਗਿਆ ਜੀ, ਕਿਉਂਕਿ ਮੈਕਸੀਮਮ ਸੈਕਟਰ ਜਿਹੜਾ ਸਾਡਾ ਇੰਡਸਟਰੀ ਦਾ ਚੱਲਦਾ ਨਾ ਅਨਆਰਗੇਨਾਈਜ਼ਡ ਹੈ, ਬੜੀ ਛੋਟੀ ਸਕੇਲ ਤੇ ਚੱਲਦਾ।
ਹਾਂਜੀ ਹਾਂਜੀ।
ਤੇ ਜਿਹੜਾ 12%, 18%, 28%, 40% ਇਹਨਾਂ ਦੇ ਕਰਕੇ ਨਾ ਕੋਈ ਬੰਦਾ GST slab 'ਚ ਆਉਣਾ ਹੀ ਨਹੀਂ ਚਾਹੁੰਦਾ ਸੀ, ਮਤਲਬ ਘਬਰਾਉਂਦਾ ਸੀ ਬਹੁਤ ਜ਼ਿਆਦਾ, ਫਾਰਮੈਲਿਟੀਜ਼ ਜ਼ਿਆਦਾ।
ਜੀ ਜੀ।
5% ਕਰਕੇ ਮੈਨੂੰ ਲੱਗਦਾ ਵੀ 90% ਵਪਾਰੀ ਜਿਹੜਾ ਆ ਉਹ ਕਵਰ ਹੋ ਜਾਏਗਾ ਤੁਹਾਡਾ। ਮਤਲਬ ਬਹੁਤ ਹੀ ਕੈਲਕੂਲੇਟਡ ਆ ਜੀ ਇਹ, ਫਾਈਨਾਂਸ ਮਿਨਿਸਟਰੀ ਵੱਲੋਂ ਬਹੁਤ ਵਧੀਆ ਕੈਲਕੂਲੇਸ਼ਨ ਕੀਤੀ ਗਈ। ਇਹਦੇ ਨਾਲ ਇਹ ਹੈ ਵੀ ਰੈਵਨਿਊ ਗਵਰਨਮੈਂਟ ਇੱਕ ਵਾਰੀ ਤਾਂ ਇਨੀਸ਼ੀਅਲ ਕੈਲਕੂਲੇਸ਼ਨ 'ਚ ਅਸੀਂ ਲਾਸ ਆ, ਲੇਕਿਨ ਓਵਰਆਲ ਇਹ ਪ੍ਰੋਫਿਟੇਬਿਲਟੀ
ਜਿਹੜਾ ਸਰਕਾਰ ਦਾ ਆંકੜਾ ਮੈਂ ਮੁਲਾਂਕਣ ਕਰਦਾ, ਉਹ 'ਚ 50,000 ਕਰੋੜ ਸਾਲ ਆਪਣੇ ਜੇਬ 'ਚੋਂ ਪਾਏਗੀ ਔਰ ਇਹ ਆਮ ਜਨਤਾ ਤੱਕ ਜਾਏਗਾ।
ਹਾਂ ਪਾਏਗੀ।
ਮੈਨੂੰ ਇਹ ਦੱਸੋ, ਇੰਡਸਟਰੀ ਜਿਵੇਂ ਆਪਾਂ ਬੜਾ ਤਗੜਾ ਸਟੈਂਡ ਅਪ ਇੰਡੀਆ ਚੱਲ ਰਿਹਾ, ਸਟਾਰਟ ਅਪ ਇੰਡੀਆ ਚੱਲ ਰਿਹਾ, ਡਿਜੀਟਲ ਇੰਡੀਆ ਚੱਲ ਰਿਹਾ, ਇਸ ਜਿਹੜਾ ਟੈਕਸ ਸਲੈਬ ਹੈ ਇਹਦਾ ਅਸਰ ਕਿੰਨਾ ਹੋਏਗਾ? ਕਿਉਂਕਿ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪ੍ਰੋਜੈਕਟ ਚੱਲ ਰਹੇ ਆ, ਇਸ ਦਾ ਮਤਲਬ ਤੁਹਾਡੇ ਜੇ ਮੈਂ ਗੱਲ ਨੂੰ ਕਹਿਣ ਨੂੰ ਸਮਝਾਂ, ਇੰਡਸਟਰੀ ਇੱਕਦਮ ਬੂਮ 'ਚ ਆਏਗੀ, ਜਿਹੜੀ 5% ਹੋਣ ਦੇ ਨਾਲ ਨੈਚੁਰਲੀ ਪ੍ਰੋਡਕਟ ਸਸਤੇ ਹੋਣਗੇ, ਡਿਮਾਂਡ ਵਧੇਗੀ ਮਾਰਕੀਟ ਦੇ ਵਿੱਚ। ਤੁਹਾਨੂੰ ਲੱਗਦਾ ਕਿ ਜਿਹੜੀ ਛੋਟੀ ਇੰਡਸਟਰੀ ਹੈ ਜਿਹਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੱਕ ਕੇ ਦੇਖਣਾ ਚੁੱਕਣ?
100% ਜਿਹੜੀ ਛੋਟੀ ਇੰਡਸਟਰੀ ਆ ਉਹ 100% ਹੈ, ਕਿਉਂਕਿ ਕਈ ਹੁਣ ਤਾਂ ਪਰਚੇਜ਼ ਵੀ ਜਿਹੜੇ ਕੋਈ ਗਵਰਨਮੈਂਟ ਡਿਪਾਰਟਮੈਂਟ ਆ, ਕੁਛ ਹੋਰ ਆ, ਕੋਈ ਵੱਡੇ ਕਾਰਪੋਰੇਟਸ ਨੇ ਵਿਦਆਊਟ GST ਤੋਂ ਪਰਚੇਜ਼ ਹੀ ਨਹੀਂ ਕਰਦੇ।
ਜੀ ਜੀ,
ਤੁਸੀਂ ਦੇਖਿਆ ਹੋਊਗਾ ਵੀ 2017-16 ਤੋਂ ਪਹਿਲਾਂ ਤੇ ਮੇਰਾ ਖਿਆਲ ਇੱਥੇ ਡਿਪਾਰਟਮੈਂਟ ਵੀ ਪਰਚੇਜ਼ ਕਰਦੇ ਵੀ ਚਾਹ ਦਾ ਬਿੱਲ ਵੀ GST ਨਾਲ ਆ ਰਿਹਾ ਹੁਣ ਤਾਂ, ਕਿਉਂਕਿ ਤੁਹਾਡੀਆਂ ਹਦਾਇਤਾਂ ਹੋ ਗਈਆਂ, ਤੁਸੀਂ GST ਤੋਂ ਬਗੈਰ ਚੱਲ ਨਹੀਂ ਪਾਉਂਦੇ।
ਬਿਲਕੁਲ ਠੀਕ ਹੈ ਜੀ,
ਜਿਹੜਾ ਛੋਟਾ ਵਪਾਰੀ ਸੀਗਾ ਉਹ ਡਰਦਾ ਸੀ 12% 18%। ਇੱਕ ਜਿਹੜਾ ਆਮ ਕੰਜ਼ਿਊਮਰ ਆ ਨਾ, ਬਿੱਲ ਨਹੀਂ ਲੈਂਦਾ ਸਾਡੇ ਤੋਂ।
ਬਿਲਕੁਲ ਠੀਕ ਹੈ,
ਆਮ ਕੰਜ਼ਿਊਮਰ ਆ ਨਾ, ਉਹਨਾਂ ਕੋਲ ਮਾਰਬਲ ਲੈ ਲਿਆ, ਸੀਮੈਂਟ ਲੈ ਲਿਆ, ਕੋਈ ਆਈਟਮ ਹੋਰ ਲੈ ਲਈ, ਕੋਈ ਲਗਜ਼ਰੀ ਆਈਟਮ ਛੋਟੀ ਮੋਟੀ ਵੀ ਲੈ ਲਈ, ਉਹ ਕਹਿੰਦਾ ਯਾਰ ਬਿੱਲ ਰਹਿਣ ਦਿਓ, ਮੈਨੂੰ ਇੱਦਾਂ ਹੀ ਮਾਲ ਪਹੁੰਚਾ ਦਿਓ। ਘਰੇ।
ਬਿਲਕੁਲ ਠੀਕ ਹੈ,
ਉਹ ਕੀ ਹੈ ਵੀ ਹੁਣ 5% ਹਰ ਜਿਹੜਾ ਇੰਡੀਵਿਜੂਅਲ ਹੈਗਾ ਉਹ ਦੇਣ ਨੂੰ ਤਿਆਰ ਹੈ।
ਓਕੇ ਜੀ,
12%, 18%, 28% ਬੰਦਾ ਕਹਿੰਦਾ ਸੀ ਯਾਰ ਇੱਦਾਂ ਹੀ ਦੇ ਦਿਓ, ਅਨਆਰਗੇਨਾਈਜ਼ਡ ਜਿਹਾ ਪ੍ਰੋਗਰਾਮ ਰਹਿੰਦਾ ਸੀ।
ਠੀਕ ਹੈ।
ਇਹ 100% ਗਵਰਨਮੈਂਟ ਨੂੰ ਸ਼ਾਰਟ ਟਰਮ ਹੈਗਾ ਆ, ਲੇਕਿਨ ਵੈਰੀ ਗੁੱਡ ਕੈਲਕੂਲੇਸ਼ਨ ਹੈ, ਗਵਰਨਮੈਂਟ ਨੂੰ ਕੋਈ ਘਾਟਾ ਨਹੀਂ ਪੈਂਦਾ ਆਉਣ ਵਾਲੇ ਟਾਈਮ।
ਮੈਂ ਸਾਡੇ ਨਾਲ ਇੱਕ ਨਾਮਵਰ ਵਕੀਲ ਵੀ ਨੇ, ਵੀਰਪ੍ਰੀਤ ਸਿੰਘ ਜੀ।
ਜੀ
ਮੈਂ ਸਰ ਤੁਹਾਡੇ ਕੋਲੋਂ ਇਹ ਸਮਝਣਾ ਚਾਹਾਂਗਾ ਕਿ ਇੱਕ ਉਲਝਣ ਜੀ ਨਾਲ ਵਪਾਰੀਆਂ ਦੀ ਆ, ਉਹਨੂੰ ਤੁਸੀਂ ਤੇ ਆਮ ਲੋਕਾਂ ਦੀ ਵੀ ਆ, ਕਿ ਜਿਵੇਂ ਅਸੀਂ ਰਾਅ ਮਟੀਰੀਅਲ ਖਰੀਦਾਂਗੇ ਉਹ 18% 'ਤੇ ਖਰੀਦਾਂਗੇ, ਅਸੀਂ ਜਦੋਂ ਪ੍ਰੋਡਕਟ ਤਿਆਰ ਕਰਾਂਗੇ ਉਹ 5% 'ਤੇ ਵਿਕੇਗਾ, ਯਾਨੀ 13% ਵਪਾਰੀ ਦੀ ਜੇਬ 'ਚੋਂ ਇੱਕ ਵਾਰ ਪੈਸਾ ਲੱਗੇਗਾ।
ਜੀ।
ਇਹਨੂੰ ਆਪਾਂ ਕਿੱਦਾਂ ਕਵਰ ਕਰ ਸਕਦੇ ਹਾਂ ਤਾਂ ਕਿ ਵਪਾਰੀ ਵੀ ਇਹਦੇ ਵਿੱਚ ਖੁਸ਼ ਰਹਿਣਾ ਚਾਹੀਦਾ, ਕਿਉਂਕਿ ਵੱਡੀ ਇੰਡਸਟਰੀ ਦਾ ਇਹ ਮਨ ਦੇ ਵਿੱਚ ਸ਼ੰਕਾਵਾਂ ਹੈਗੀਆਂ ਕਿ ਅਸੀਂ ਜਦੋਂ ਮਾਲ ਖਰੀਦਦੇ ਹਾਂ ਰਾਅ ਮਟੀਰੀਅਲ, ਉੱਤੇ ਸਾਨੂੰ 18% ਹੈ, ਜੇ ਅਸੀਂ ਪ੍ਰੋਡਕਟ ਬਣਾ ਕੇ ਵੇਚਾਂਗੇ 5% ਹੈ, 13% GST ਮੇਰਾ ਜੇਬ 'ਚੋਂ ਜਾਏਗਾ, ਉਹ ਸਰਕਾਰ ਰਿਫੰਡ ਕਰੇਗੀ ਮਹੀਨੇ ਬਾਅਦ, 2 ਮਹੀਨੇ ਬਾਅਦ।
5%। ਬਿਲਕੁਲ ਠੀਕ, ਬਿਲਕੁਲ।
ਇਹਨੂੰ ਆਪਾਂ ਕਿੱਦਾਂ ਕਵਰ ਕਰ ਸਕਦੇ ਹਾਂ?
ਦੇਖੋ, ਬੜਾ ਅੱਛਾ ਸਵਾਲ ਹੈ ਤੁਹਾਡਾ। ਪਹਿਲਾਂ ਤਾਂ ਪਿਆਰ ਭਰੀ ਨਮਸਕਾਰ ਸਾਰੇ ਦਰਸ਼ਕਾਂ ਨੂੰ।
ਜੀ
ਪਹਿਲੀ ਗੱਲ, ਜਿਹੜਾ ਤੁਹਾਡਾ ਸਵਾਲ ਹੈਗਾ ਕਿ 18% ਉਹ ਭਰੂਗਾ ਤੇ 5% ਜਿਹੜਾ ਹੈਗਾ ਉਹ ਜਿਹੜਾ ਹੈਗਾ ਕੈਲਕੂਲੇਟ ਕਰੂਗਾ ਜਦੋਂ ਸਮਾਨ ਵੇਚਣ ਲੱਗਿਆ। ਇਹ ਜਿਹੜਾ GST ਦਾ ਕਨਸੈਪਟ ਸੀਗਾ ਨਾ, ਜਿਹੜਾ ਤੁਸੀਂ ਇਹ ਕੈਲਕੂਲੇਸ਼ਨ ਦੱਸ ਰਹੇ ਹੋ, ਇਹ ਜਿਹੜਾ ਸ਼ੁਰੂ ਹੋਇਆ ਸੀਗਾ ਫਰਾਂਸ ਤੋਂ ਸ਼ੁਰੂ ਹੋਇਆ ਸੀ 1954 ਦੇ ਵਿੱਚ।
ਜੀ,
ਦੂਸਰੀ ਜਿਹੜੀ ਕੰਟਰੀ ਸੀਗੀ ਵਰਲਡ ਵਾਈਡ ਅਡਾਪਟ ਕਰਨ ਵਾਲੀ, ਉਹ ਕੈਨੇਡਾ ਸੀਗੀ 1991 ਦੇ ਵਿੱਚ।
ਅੱਛਾ ਜੀ,
ਜਿਹੜਾ ਇਹ ਕਨਸੈਪਟ ਦੇਖਿਆ ਸੀਗਾ ਕਿ ਪਹਿਲਾਂ ਜਿਹੜੇ ਦੇਖੋ ਸਾਨੂੰ ਟੈਕਸਿਸ, ਕਿਉਂਕਿ ਇਨਡਾਇਰੈਕਟ ਟੈਕਸ ਹੈ ਜਿਹੜਾ GST ਹੈ, ਇਨਡਾਇਰੈਕਟ ਟੈਕਸ ਹੈ।
ਓਕੇ,
ਪਹਿਲਾਂ ਜਿਹੜੇ ਸਾਨੂੰ ਟੈਕਸ ਲੱਗਦੇ ਸੀਗੇ, ਸਰਵਿਸ ਟੈਕਸ ਵੀ ਲੱਗਦਾ ਸੀ, ਵੈਟ ਵੀ ਲੱਗਦਾ ਸੀਗਾ, ਐਕਸਾਈਜ਼ ਡਿਊਟੀ ਵੀ ਲੱਗਦੀ ਸੀਗੀ।
ਇਹ ਅਟਲ ਬਿਹਾਰੀ ਵਾਜਪਾਈ ਸਾਹਿਬ ਨੇ ਦੇਖਿਆ ਕਿ ਇਹ ਜਿਹੜੇ ਹੈਗੇ ਆ, ਜਿਹੜੇ ਵਪਾਰੀਆਂ ਨੂੰ ਇਹ ਘਾਟਾ ਪੈਂਦਾ ਕਿ ਇੱਕ ਸਟੇਟ 'ਚ ਜਿਹੜਾ ਹੈਗਾ ਟੈਕਸ ਵੱਖਰਾ ਹੋ ਜਾਂਦਾ, ਦੂਜੇ 'ਚ ਜਿਹੜੀ ਚੁੰਗੀ ਜਿਹੜੀ ਹੈਗੀ ਆ ਉਹ ਵੱਖਰੀ ਹੋ ਜਾਂਦੀ ਹੈ, ਤੀਸਰੇ 'ਚ ਜਿਹੜੀ ਸਟੇਟ 'ਚ ਜਾਂਦੇ ਆ ਚੁੰਗੀ ਵੱਖਰੀ ਹੋ ਜਾਂਦੀ।
ਜੀ
ਮਤਲਬ ਮੀਨਿੰਗ there ਬਾਏ ਕਿ ਜਿਹੜਾ ਮਾਲ ਹੈ, ਉਹੀ ਜਿਹੜਾ ਸਾਬਣ ਹੈ ਜਾਂ ਫਿਰ ਸੀਮੈਂਟ ਹੈ, ਇੱਕ ਸਟੇਟ 'ਚ ਹੋਰ ਜਿਹੜਾ ਟੈਕਸ ਦੇ ਨਾਲ ਵਿਕ ਰਿਹਾ, ਇੱਕ ਰੇਟ ਹੋਰ ਦੇ ਨਾਲ ਵਿਕ ਰਿਹਾ। ਇਹਦੇ ਨਾਲ ਜਿਹੜੀ ਹੈਗੀ ਸੀਗੀ ਲੋਕਾਂ ਨੇ ਜਿਹੜਾ ਹੈਗਾ ਸੀਗਾ ਸਮਾਨ ਇੱਧਰ ਉੱਧਰੋਂ ਸਟੇਟਸ 'ਚੋਂ ਲਿਆਉਣਾ ਸ਼ੁਰੂ ਕਰਤਾ ਸੀ ਕਿ ਆਪਾਂ ਉੱਧਰਲੀ ਸਟੇਟ ਤੋਂ ਜਿਹੜਾ ਹੈਗਾ ਮਾਲ ਪਰਚੇਜ਼ ਕਰ ਲੈਂਦੇ ਹਾਂ। ਪਲੱਸ ਜਿਹੜੀ ਹੈਗੀ ਇੰਡਸਟਰੀ ਉੱਥੇ ਲੱਗਦੀ ਸੀ ਜਿੱਥੇ ਉਹ ਮਾਲ ਜਿਹੜਾ ਹੈਗਾ ਸਸਤਾ ਮਿਲਦਾ ਸੀਗਾ। ਹੁਣ ਜਦੋਂ 2017 ਦੇ ਵਿੱਚ GST introduce ਕੀਤੀ ਉਹਨਾਂ ਨੇ ਇੱਕ ਸਲੈਬ ਬਣਾਤੀ, ਪਲੱਸ ਸ਼ਾਪਕੀਪਰਸ ਨੂੰ ਜਿਹੜਾ ਹੈਗਾ ਸਾਰਿਆਂ ਨੂੰ GST number ਦੇ ਦਿੱਤੇ।
ਜੀ।
ਹੁਣ ਜਿਹੜੀ ਵੀ ਦੁਕਾਨ 'ਚ ਆਪਾਂ ਐਂਟਰ ਕਰਦੇ ਹਾਂ, ਬਾਹਰ ਉਹਨਾਂ ਦਾ GST number display 'ਚ ਲੱਗਾ ਹੁੰਦਾ।
ਬਿਲਕੁਲ
ਅੱਗੇ ਕੋਈ ਵੈਟ ਨੰਬਰ ਨਹੀਂ ਲੱਗਾ ਹੁੰਦਾ ਸੀ, ਕੋਈ ਐਕਸਾਈਜ਼ ਨੰਬਰ ਨਹੀਂ ਲੱਗਾ ਹੁੰਦਾ ਸੀ। ਜਿਹੜਾ ਵਪਾਰੀ ਸੀਗਾ ਪਹਿਲਾਂ ਵੈਟ ਦਾ ਜਿਹੜੀ ਟੈਕਸ ਰਿਟਰਨ ਆ ਉਹ ਅਲੱਗ ਦੇ ਰਿਹਾ, ਐਕਸਾਈਜ਼ ਦੀ ਟੈਕਸ ਰਿਟਰਨ ਅਲੱਗ ਦੇ ਰਿਹਾ, ਜਿਹੜੀ ਸਰਵਿਸ ਟੈਕਸ ਦੀ ਜਿਹੜੀ ਰਿਟਰਨ ਹੈ ਉਹ ਅਲੱਗ ਭਰ ਰਿਹਾ। ਹੁਣ GST ਆਉਣ ਦੇ ਨਾਲ ਜਿਹੜੀ 2017 ਚ ਇੰਟਰੋਡਿਊਸ ਕੀਤਾ, ਉਹਨਾਂ ਨੇ ਹਰ ਵਪਾਰੀ ਨੂੰ ਇੱਕ ਨੰਬਰ ਦੇ ਦਿੱਤਾ।
ਜੀ।
ਨੰਬਰ ਦੇਣ ਦੇ ਨਾਲ ਉਹਨੇ ਜਿਹੜੀ ਰਿਟਰਨ ਭਰਨੀ ਆਫਟਰ 3 to 4 months ਉਸ ਨੰਬਰ ਦੇ ਹੇਠਾਂ ਭਰਨੀ।
ਬਿਲਕੁਲ।
ਉਹਨੇ ਜਿੰਨਾ ਟੈਕਸ ਜਮ੍ਹਾਂ ਕਰਾਇਆ ਹੋਏਗਾ ਉਹਦਾ ਜਿਹੜਾ ਵਕੀਲ ਹੈਗਾ ਕੈਲਕੂਲੇਟ ਕਰਕੇ ਦੱਸ ਦੂਗਾ ਕਿ ਇੰਨਾ ਤੁਹਾਡਾ ਰਿਫੰਡ ਆਣਾ।
ਜੀ।
ਐਂਡ ਉਹ ਰਿਫੰਡ ਜਿਹੜਾ ਹੈਗਾ ਉਹ ਕੈਲਕੂਲੇਟ ਜਿਹੜਾ ਹੈਗਾ 4 ਮੰਥਸ ਬਾਅਦ ਹੋਣ ਦਾ ਫਾਇਦਾ ਇਹ ਹੋਇਆ ਕਿ ਜਿਹੜਾ ਇੱਕ ਵਪਾਰੀ ਹੈ ਉਹਨੂੰ ਆਪਣੀ ਵਰਕਿੰਗ ਕੈਪੀਟਲ ਦੀ ਬਹੁਤ ਲੋੜ ਹੁੰਦੀ। ਅੱਗੇ ਜਿਹੜੇ ਰਿਫੰਡ ਆਉਂਦੇ ਸੀਗੇ ਉਹ ਸਾਲ ਬਾਅਦ ਆਉਂਦੇ ਸੀਗੇ, ਸਾਲ ਬਾਅਦ ਜਿਹੜੀ ਹੈਗੀ ਟੈਕਸ ਰਿਟਰਨ ਭਰੀ ਜਾਂਦੀ ਸੀ। ਹੁਣ GST ਆਉਣ ਨਾਲ ਵਪਾਰੀ ਨੂੰ ਇਹ ਫਾਇਦਾ ਹੋ ਗਿਆ ਕਿ ਜਿਹੜੀ 4 ਮਹੀਨੇ ਬਾਅਦ ਜਦੋਂ ਰਿਟਰਨ ਭਰਦਾ, ਰਿਟਰਨ ਭਰਨ ਤੋਂ ਬਾਅਦ ਜਿਹੜਾ ਹੈਗਾ ਜਿਹੜਾ ਉਹਨੂੰ ਰਿਫੰਡ ਵੀ ਜਲਦੀ ਆ ਜਾਂਦਾ, ਓਨਾ ਜਲਦੀ ਉਹਦੇ ਕੋਲ ਜਿਹੜਾ ਹੈਗਾ ਵਰਕਿੰਗ ਕੈਪੀਟਲ ਟੈਕਸ ਇਕੱਠਾ ਹੋ ਜਾਂਦਾ।
ਬਿਲਕੁਲ ਠੀਕ ਹੈ।
ਵਰਕਿੰਗ ਕੈਪੀਟਲ ਜਿਹੜੀ ਹੁੰਦੀ ਹੈ ਬਿਜ਼ਨਸ ਦੀ ਜਿਹੜੀ ਹੁੰਦੀ ਬੈਕਬੋਨ ਹੁੰਦੀ ਹੈ।
ਜੀ ਜੀ
ਜਿੰਨਾ ਉਹਦੇ ਕੋਲ ਵਰਕਿੰਗ ਕੈਪੀਟਲ ਹੋਏਗਾ ਓਨਾ ਮਾਲ ਪਰਚੇਜ਼ ਕਰ ਲਏਗਾ, ਜਿੰਨਾ ਮਾਲ ਪਰਚੇਜ਼ ਕਰੇਗਾ ਓਨੀ ਉਹਦੀ ਸੇਲ ਵੀ ਹੋ ਜਾਊਗੀ, ਪਰਚੇਜ਼ ਵੀ ਹੋ ਜਾਏਗੀ। ਐਸੇ ਕਰਕੇ ਜਿਹੜੇ ਇਹਦੇ 4 ਪਿੱਲਰਸ ਬਣਾਏ ਗਏ ਆ ਜਿਹੜੇ GST ਦੇ।
ਜੀ।
ਪਹਿਲਾ ਜਿਹੜਾ ਪਿੱਲਰ ਹੈਗਾ ਉਹ ਬਣਾਇਆ ਗਿਆ IGST, that is integrated goods and service tax. ਦੂਜਾ ਜਿਹੜਾ ਪਿੱਲਰ ਬਣਾਇਆ ਗਿਆ, ਜਿਹੜੀ ਇਹਦੀ ਬੈਕਬੋਨ ਬਣਾਈ ਗਈ, ਉਹ ਬਣਾਈ ਗਈ state goods and service tax, ਜਿਹੜਾ ਕਿ ਸਟੇਟ ਕਲੈਕਟ ਕਰੇਗਾ।
ਬਿਲਕੁਲ ਠੀਕ ਹੈ, ਸਟੇਟ ਕਲੈਕਟ ਕਰੇ।
ਤੀਜਾ ਜਿਹੜਾ ਪਿੱਲਰ ਬਣਾਇਆ ਗਿਆ that is CGST, central government sale tax, service tax.
CGS ਹਾਂਜੀ,
ਚੌਥਾ ਜਿਹੜਾ ਇਹਦਾ ਪਿੱਲਰ ਬਣਾਇਆ ਗਿਆ ਉਹ ਬਣਾਇਆ ਗਿਆ UTGST, that is union territory.
Territory.
ਮਤਲਬ ਹੁਣ ਜਿੱਥੇ ਵੀ ਆਪਾਂ ਮਾਲ ਪਰਚੇਜ਼ ਕਰ ਰਹੇ ਹਾਂ ਜਾਂ ਫਿਰ ਜਿਹੜਾ ਹੈਗਾ ਮਾਲ ਖਰੀਦ ਰਹੇ ਹਾਂ ਜਾਂ ਫਿਰ ਮਾਲ ਵੇਚ ਰਹੇ ਹਾਂ ਆਪਾਂ, ਉਹ ਸਟੇਟ ਦਾ ਅਲੱਗ ਟੈਕਸ ਬਣ ਜਾਊਗਾ, ਸਰਵਿਸ ਦਾ ਅਲੱਗ ਟੈਕਸ ਬਣ ਜਾਊਗਾ। ਐਂਡ ਤੁਹਾਡੀ ਜਿਹੜੀ ਹੈਗੀ ਉਸ GST number ਦੇ ਸਲੈਬ ਦੇ ਵਿੱਚ ਸ਼ੋਅ ਹੋਏਗਾ ਕਿ ਮੈਂ ਇੰਨਾ ਟੈਕਸ ਜਿਹੜਾ ਹੈਗਾ ਸਟੇਟ ਨੂੰ ਦੇਣਾ, ਇੰਨਾ ਜਿਹੜਾ ਹੈਗਾ ਮੈਂ ਸੈਂਟਰ ਨੂੰ ਦੇਣਾ। ਹੁਣ ਜਿਹੜਾ ਇਹਨਾਂ ਨੇ ਜਿਹੜੀ ਸਲੈਬਸ ਘਟਾਤੀਆਂ, ਹੁਣ ਤੁਸੀਂ ਦੇਖਿਆ ਹੋਵੇਗਾ ਕਿ ਜਿਹੜੀ ਇਹਨਾਂ ਨੇ ਰੀਸੈਂਟ ਜਿਹੜਾ ਹੈਗਾ ਜਿੱਥੇ ਆਪਾਂ ਅੱਜ ਵਿਚਾਰ ਚਰਚਾ ਵੀ ਕਰ ਰਹੇ ਹਾਂ ਪਹਿਲਾਂ ਜਿਹੜੀ ਸਲੈਬ ਇਹਨਾਂ ਦੀ ਸੀਗੀ 12% ਤੇ 28% ਸੀਗੀ।
ਹਾਂ ਬਿਲਕੁਲ।
ਹੁਣ ਜਿਹੜੀ ਇਹਨਾਂ ਨੇ ਸਲੈਬ ਬਣਾਤੀ ਹੈ, ਉਹ ਬਣਾਤੀ ਇਹਨਾਂ ਨੇ 5%, 18% ਤੇ 0% ਵੀ।
ਤੇ 0%।
ਇਹ ਬੜਾ ਇੰਪੋਰਟੈਂਟ ਇਹਨਾਂ ਨੇ ਕੱਢਿਆ 0%। 5% ਸਲੈਬ ਦੇ ਵਿੱਚ ਜਿਹੜੇ ਇਹਨਾਂ ਨੇ ਕਵਰ ਕਰਤੇ, ਉਹ ਜਿੱਦਾਂ ਸੀਏ ਸਾਹਿਬ ਨੇ ਸਾਨੂੰ ਦੱਸਿਆ, ਸਾਬਣ, ਸ਼ੈਂਪੂ, ਜਿਹੜੇ ਆਮ ਜਨਤਾ ਦੇ ਰੋਜ਼ ਦਿਹਾੜੀ ਕੰਮ ਆਉਂਦੇ। ਹੁਣ ਦੇਖੋ, ਜਿਹੜਾ ਪਹਿਲਾਂ ਟੈਕਸ ਸਾਨੂੰ ਜਿਹੜਾ 12% ਲੱਗ ਰਿਹਾ ਸੀ, ਉਹ ਘਟਾ ਕੇ ਜਿਹੜਾ ਹੈਗਾ 5% ਤੇ ਲੱਗੂਗਾ।
5%।
ਫਿਰ ਜਿਹੜੀ ਇਹਨਾਂ ਨੇ ਦੂਜੀ ਸਲੈਬ ਜਿਹੜੀ ਬਣਾਈ ਹੈ, 18% ਦੀ ਬਣਾਈ, ਉਹਦੇ 'ਚ ਇਹਨਾਂ ਨੇ ਕਵਰ ਕਰਤੇ ਸਾਡੇ ਟੀਵੀ, ਡਿਸ਼ ਵਾਸ਼ਰ।
ਹਾਂਜੀ।
ਉਹ ਬੜਾ ਲੋਕਾਂ ਨੂੰ ਬੈਨੀਫਿਟ ਹੋਏਗਾ।
ਇੱਕ ਮਿੰਟ ਵਕੀਲ ਸਾਹਿਬ, ਮੇਰੀ ਗੱਲ ਮੈਂ ਥੋੜ੍ਹਾ ਜਿਹਾ, ਇੱਕ ਜਿਹੜਾ ਲੋਕਾਂ ਨੂੰ ਸਭ ਤੋਂ ਜ਼ਿਆਦਾ ਇਫੈਕਟ ਕੀਤਾ, ਇੰਸ਼ੋਰੈਂਸ ਸੈਕਟਰ ਕੀਤਾ, ਕਿਉਂਕਿ ਹਰ ਬੰਦਾ ਇੰਸ਼ੋਰਡ ਅੱਜ ਦੀ ਡੇਟ 'ਚ ਆਪਣੇ ਆਪ ਨੂੰ ਕਰਨਾ ਚਾਹੁੰਦਾ, ਆਉਣ ਵਾਲੀ ਪੀੜ੍ਹੀ ਨੂੰ ਹੋਵੇ, ਨੈਸ਼ਨਲ ਇੰਸ਼ੋਰੈਂਸ ਕੰਪਨੀਆਂ ਹਿੰਦੁਸਤਾਨ ਦੀਆਂ ਵੀ ਚੱਲ ਰਹੀਆਂ, ਪ੍ਰਾਈਵੇਟ ਸੈਕਟਰ ਵੀ ਆ ਗਿਆ।
ਜੀ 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 ਜੀ, ਬਿਲਕੁਲ ਠੀਕ ਹੈ ਜੀ। ਜੀ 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 ਜੀ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਇਹ ਕਿੰਨਾ ਫਾਇਦਾ ਲੋਕਾਂ ਨੂੰ ਇੰਸ਼ੋਰੈਂਸ ਵਿੱਚ ਮੌਜੂਦਾ ਹਕੂਮਤ ਵੱਲੋਂ ਦਿੱਤਾ ਗਿਆ ਤੇ ਇਹ ਕਿਸ ਤਰ੍ਹਾਂ ਲੈਣਾ ਚਾਹੀਦਾ, ਕਿਉਂਕਿ ਆਮ ਲੋਕਾਂ ਨੂੰ ਹਜੇ ਅਵੇਅਰਨੈਸ ਨਹੀਂ ਆ ਇੰਸ਼ੋਰੈਂਸ ਤੇ ਕਿੰਨਾ ਫਾਇਦਾ ਮਿਲੂਗਾ ਤੇ ਕਿਵੇਂ ਮਿਲੂਗਾ।
ਅਵੇਅਰਨੈਸ ਨਹੀਂ ਹੈਗੀ। ਮੈਂ ਤਾਂ ਹੀ ਪਹਿਲਾਂ GST ਦਾ ਕੰਸੈਪਟ, ਬਿਲਕੁਲ ਠੀਕ ਹੈ, ਮੈਂ ਦੱਸਦਾ ਜੀ।
ਤੁਸੀਂ ਇੱਕ ਵਾਰ ਇਹਦੇ ਬਾਰੇ ਵੀ ਜਰਾ ਮੈਂ ਕਹਾਂ ਚਾਨਣਾ ਪਾ ਦਿਓ।
ਇਹਦੇ 'ਚ ਜਿਹੜੀ ਹੈਗੀ, ਇਹਨਾਂ ਨੇ ਇਹ ਨਹੀਂ ਕਿ ਇੱਕੋ ਹੀ ਸੈਕਟਰ ਨੂੰ ਜਿਹੜਾ ਹੈਗਾ ਕਵਰ ਕੀਤਾ। ਇਹਨਾਂ ਨੇ ਜਿਹੜਾ ਸਰਕਾਰ ਨੇ ਕਵਰ ਕੀਤਾ, ਸਾਡੇ ਐਗਰੀਕਲਚਰ ਸੈਕਟਰ ਨੂੰ ਵੀ ਕਵਰ ਕੀਤਾ, ਹੈਲਥ ਸੈਕਟਰ ਨੂੰ ਵੀ ਕਵਰ ਕੀਤਾ, ਮੈਡੀਕਲ ਸੈਕਟਰ ਨੂੰ ਵੀ ਕਵਰ ਕੀਤਾ।
ਬਿਲਕੁਲ
ਪਲੱਸ ਜਿਹੜੀ ਤੁਸੀਂ ਹੈਲਥ ਇੰਸ਼ੋਰੈਂਸ ਦੀ ਗੱਲ ਕਹੀ, ਹੁਣ ਮੈਂ ਵੀ ਜਿਹੜੀ ਹੈਲਥ ਇੰਸ਼ੋਰੈਂਸ ਲਿੱਤੀ ਸੀਗੀ, ਉੱਤੇ ਜਿਹੜਾ ਮੇਰਾ ਵੀ GST ਸੀਗਾ, ਉਹ 18% ਦੇ ਹਿਸਾਬ ਨਾਲ ਕੱਟਿਆ ਗਿਆ ਸੀਗਾ।
ਬਿਲਕੁਲ ਬਿਲਕੁਲ।
ਹੁਣ ਉਹਨਾਂ ਨੇ ਘਟਾ ਕੇ ਜਿਹੜਾ ਹੈਗਾ 12 ਤੇ 5% ਦੀ ਸਲੈਬ ਦੇ ਵਿੱਚ ਲਿਆਂਦਾ ਉਹਨੂੰ।
12% ਕਿੰਨਾ ਲਈ ਹੈ ਤੇ 5% ਕਿੰਨਾ ਲਈ ਹੈਗਾ?
ਇਹ ਜਿਹੜਾ ਹੈਗਾ ਇੰਸ਼ੋਰੈਂਸ ਤੇ ਡਿਪੈਂਡ ਕਰੂਗਾ ਕਿੰਨੀ ਅਮਾਉਂਟ ਦੀ ਬੰਦਾ ਇੰਸ਼ੋਰੈਂਸ ਲੈ ਰਿਹਾ।
ਮੈਨੂੰ ਲੱਗਦਾ ਕਿ ਇਹਦੇ ਬਾਰੇ ਆਪਣੇ ਸੀਏ ਨੇ ਜਿਹੜੇ GST ਦੇ ਨੇ, ਗੌਰਵ ਛਾਬੜਾ ਜੀ, ਬੜੇ ਬਰੀਕੀ ਨਾਲ ਜਾਣਕਾਰੀ ਦੇ ਸਕਦੇ, ਕਿਉਂਕਿ ਹਰ ਬੰਦਾ ਇੰਸ਼ੋਰੈਂਸ ਨਾਲ ਜੁੜਿਆ।
ਜੀ ਜੀ, ਉਹ ਜੀ।
ਮੈਨੂੰ ਇਹਦਾ 5% ਵਾਲਾ ਤੇ ਆਹ ਫੰਡਾ ਜਿਹੜਾ ਪੂਰਾ ਕਲੀਅਰ ਕਰ ਦਿਓ ਤਾਂ ਕਿ ਆਮ ਲੋਕਾਂ ਨੂੰ ਸਮਝ ਆ ਜਾਏ।
ਜੀ ਸਰ, ਇੱਦਾਂ ਹੈ ਕਿ ਆਪਾਂ ਇੰਸ਼ੋਰੈਂਸ ਦੀ ਜਦੋਂ ਗੱਲ ਕਰਦੇ ਹਾਂ ਨਾ, ਤਾਂ ਸਭ ਤੋਂ ਪਹਿਲਾਂ ਬੰਦੇ ਦੇ ਦਿਮਾਗ 'ਚ ਪਤਾ ਕੀ ਆਉਂਦਾ ਕਿ ਮੈਂ ਇਨਕਮ ਟੈਕਸ 'ਚ ਡਿਡਕਸ਼ਨ ਲੈਣੀ ਹੈ ਤਾਂ ਮੈਂ ਤਾਂ ਇੰਸ਼ੋਰੈਂਸ ਕਰਾਉਣੀ ਹੈ, ਚਾਹੇ ਉਹ ਮੈਡੀਕਲ ਹੋਵੇ, ਚਾਹੇ ਉਹ ਲਾਈਫ ਦੀ ਹੋਵੇ। ਬਟ ਹੁਣ ਕੀ ਹੋ ਗਿਆ ਹੈ ਕਿ ਲੋਕਾਂ ਨੂੰ ਅਵੇਅਰਨੈਸ ਹੀ ਨਹੀਂ ਹੈ ਕਿ ਮੈਡੀਕਲ ਇੰਸ਼ੋਰੈਂਸ ਅੱਜ ਕੱਲ੍ਹ ਕਿੰਨੀ ਜ਼ਰੂਰੀ ਹੈ, ਕਿਉਂਕਿ ਮੈਡੀਕਲ ਦੇ ਖਰਚੇ ਬਹੁਤ ਨੇ।
ਬਿਲਕੁਲ
ਜੀ, ਔਰ ਲਾਈਫ ਇੰਸ਼ੋਰੈਂਸ ਕਿੰਨੀ ਜ਼ਰੂਰੀ ਹੈ ਤੁਹਾਨੂੰ ਵੀ ਪਤਾ ਹੈ ਕਿ ਜੇ ਇੱਕ ਬ੍ਰੈਡ ਅਰਨਰ ਹੋਵੇ ਘਰ ਦੇ ਵਿੱਚ ਤੇ ਉਹ ਅਗਰ ਕਮਾ ਰਿਹਾ, ਅਗਰ ਉਹਦੀ ਕਮਾਈ ਚਲੇ ਜਾਵੇ ਤਾਂ ਉਹਦੇ ਪਰਿਵਾਰ ਨੂੰ ਕੀ ਮਿਲੇਗਾ? ਉਹ ਬੰਦਾ ਸੋਚਦਾ ਹੀ ਨਹੀਂ।
ਬਿਲਕੁਲ।
ਤੇ ਇਸ ਕਰਕੇ ਜਿੰਨੇ ਵੀ ਲਾਈਫ ਇੰਸ਼ੋਰੈਂਸ ਤੇ ਹੈਲਥ ਇੰਸ਼ੋਰੈਂਸ ਨੇ, ਉਹ 18% ਦੀ ਸਲੈਬ ਤੋਂ 0% ਕਰ ਦਿੱਤੇ ਗਏ ਨੇ, ਫੁੱਲੀ ਐਗਜ਼ੈਂਪਟ ਨੇ। ਖੁੱਲ੍ਹ ਕੇ ਇੰਸ਼ੋਰੈਂਸ ਕਰਵਾਓ ਔਰ ਆਪਣੇ ਆਪ ਨੂੰ ਸਿਕਿਉਰ ਕਰੋ।
ਯਾਨੀ ਇਹ ਸਿਰਫ ਹੈਲਥ ਇੰਸ਼ੋਰੈਂਸ ਹੈ, ਗੱਡੀਆਂ ਦੀ ਇੰਸ਼ੋਰੈਂਸ ਤੇ ਵੀ ਕੋਈ
ਨਹੀਂ ਜੀ, ਮੋਟਰ ਇੰਸ਼ੋਰੈਂਸ ਨਹੀਂ ਇਹਦੇ 'ਚ ਕਵਰਡ ਆਪਣੀ।
ਇਹਦੇ 'ਚ ਕਮਰਸ਼ੀਅਲ ਇੰਸ਼ੋਰੈਂਸ ਨੇ
ਜੀ, ਉਹ ਅਲੱਗ ਚੀਜ਼ ਆ ਜਾਂਦੀ ਹੈ ਜੀ ਆਪਣੀ ਹੈਲਥ।
ਨਹੀਂ? ਤੁਹਾਨੂੰ ਕਿੱਦਾਂ ਲੱਗਦਾ ਫਿਰ, ਮੈਨੂੰ ਥੋੜ੍ਹਾ ਜਿਹਾ ਦੱਸੋ, ਕਿਉਂਕਿ ਜਿਹੜੀਆਂ ਕੰਪਨੀਆਂ ਹੈਲਥ ਇੰਸ਼ੋਰੈਂਸ ਕਰ ਰਹੀਆਂ ਜਾਂ ਹੋਰ ਸਰਕਾਰ ਹੈਗੀ ਹੈ, ਇਹਦਾ ਤਾਂ ਅੱਜ ਕੱਲ੍ਹ ਹਸਪੀਟਲਾਂ ਦੇ ਵਿੱਚ ਤਾਂ ਸਾਰੇ ਆਪਣਾ ਇੰਸ਼ੋਰਡ ਕਾਰਡ ਲੈ ਕੇ ਜਾ ਰਹੇ ਆ, ਕੈਸ਼ਲੈਸ ਇੰਸ਼ੋਰ, ਇਹ ਤਾਂ ਫਿਰ ਸਰਕਾਰ ਤੇ ਵਿੱਤੀ ਬੋਝ ਬਹੁਤ ਪਵੇਗਾ।
ਜੀ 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 ਕੈਸ਼ਲੈਸ।
ਸਰਕਾਰ ਕਿੱਦਾਂ ਇਹਨੂੰ ਟੈਕਲ ਕਰੇਗੀ, ਕਿਉਂਕਿ ਅਰਬਾਂ ਰੁਪਈਆ ਇਹਦੇ ਵਿੱਚ ਤਾਂ ਹਰ ਸਾਲ ਇਹਨੂੰ।
ਦੇਖੋ, ਉਹਨਾਂ ਨੇ ਇੰਸ਼ੋਰੈਂਸ ਸੈਕਟਰ ਲਈ ਸਭ ਤੋਂ ਜ਼ਿਆਦਾ ਪੈਸਾ ਰੱਖਿਆ। ਰੀਜ਼ਨ ਇਹੀ ਹੈ ਕਿ ਲੋਕੀ ਚਾਹੁੰਦੇ ਹੀ ਨਹੀਂ ਸੀ ਕਿ ਆਪਾਂ ਆਪਣੇ ਆਪ ਨੂੰ ਸਿਕਿਉਰ ਕਰੀਏ। ਉਹ ਸਿਰਫ ਇਹ ਦੇਖਦੇ ਸੀ ਕਿ ਨਵੀਂ ਸਕੀਮ ਆ ਗਈ, ਨਵੀਂ ਸਕੀਮ 'ਚ ਕੋਈ ਐਗਜ਼ੈਂਪਸ਼ਨ ਨਹੀਂ ਹੈ, ਚਲੋ ਜੀ ਰਹਿਣ ਦਿਓ, LIC ਨਹੀਂ ਕਰਵਾਉਣੀ।
ਜੀ
ਲੋਕਾਂ ਨੇ LIC ਦੀਆਂ ਕਿਸ਼ਤਾਂ ਤੋੜਨੀਆਂ ਸ਼ੁਰੂ ਕਰ ਦਿੱਤੀਆਂ ਕਿ ਮੈਨੂੰ ਡਿਡਕਸ਼ਨ ਹੀ ਨਹੀਂ ਮਿਲਣੀ ਤੇ ਮੈਂ ਕਿਉਂ ਲਵਾਂ।
ਬਿਲਕੁਲ ਬਿਲਕੁਲ।
ਬਟ ਐਕਚੁਅਲ ਵਿੱਚ ਬਹੁਤ ਜ਼ਰੂਰੀ ਹੈ ਲਾਈਫ ਲਈ, ਤੁਹਾਡੇ ਬੱਚਿਆਂ ਲਈ, ਤੁਹਾਡੀ ਫੈਮਿਲੀ ਲਈ। ਇਸ ਕਰਕੇ ਉਹਨਾਂ ਨੇ ਉਹਨੂੰ 0% ਕਰਤਾ।
ਇੱਕ ਗੱਲ ਤੁਹਾਡੇ ਕਹਿਣ ਦਾ ਇਹ ਮਤਲਬ ਹੈਗਾ, ਯਾਨੀ ਇੰਸ਼ੋਰੈਂਸ ਸੈਕਟਰ ਦੀਆਂ ਕੰਪਨੀਆਂ 'ਚ ਬੂਮ ਆਏਗਾ ਔਰ ਉਹਨਾਂ ਨਾਲ ਲੋਕਾਂ ਦੇ ਵਿੱਚ ਜਾਗਰੂਕ ਹੋ ਕੇ ਹੈਲਥ ਇੰਸ਼ੋਰੈਂਸ ਵੱਲ ਵਧਣਗੇ।
ਬੂਮ ਆਏਗਾ ਜੀ, ਬਹੁਤ ਵੱਧ ਕੇ ਬੂਮ ਆਏਗਾ। ਲੋਕ ਹੈਲਥ ਇੰਸ਼ੋਰੈਂਸ ਵੱਲ ਲੋਕੀ ਆਉਣਗੇ ਤੇ ਆਪਣੀ ਲਾਈਫ ਨੂੰ ਸਿਕਿਉਰ ਕਰਨਗੇ।
ਬਿਲਕੁਲ। ਇਹ ਇੱਕ ਮੈਂ ਆਪਣੇ ਨਾਲ ਜਿਹੜੇ ਉਦਯੋਗਪਤੀ ਵੀ ਬੈਠੇ ਆ, ਮੈਂ ਇਹਨਾਂ ਕੋਲ ਸਮਝਣਾ ਚਾਹੁੰਦਾ, ਜਿਵੇਂ ਹਿੰਦੁਸਤਾਨ ਇੱਕ ਆਪਣੀ ਤਾਕਤ ਬਣ ਰਿਹਾ, ਅਸੀਂ ਟੈਰਿਫ ਵਾਰ ਦੇ ਵਿੱਚ ਵੀ ਬੜੀ ਤੇਜ਼ੀ ਨਾਲ, ਮਜ਼ਬੂਤੀ ਨਾਲ ਮੁਕਾਬਲਾ ਕਰ ਰਹੇ ਹਾਂ। ਇਹ ਮੌਜੂਦਾ ਜਿਹੜਾ GST ਹੈਗਾ, ਇਹ ਚੀਨ ਦੇ ਜਿਹੜੇ ਪ੍ਰੋਡਕਟਸ ਆ ਰਹੇ ਆ ਉਹਨਾਂ ਨੂੰ ਇਹ ਮਾਰ ਕਰੇਗਾ? ਜਿਵੇਂ ਅਸੀਂ ਪ੍ਰੋਡਕਸ਼ਨ ਦੇ ਉੱਤੇ 5% ਪ੍ਰੋਡਕਟ ਦੇ ਉੱਤੇ ਕਰਾਤਾ, 12 ਤੋਂ 7% ਘੱਟ ਗਿਆ, ਇਹ ਬਾਹਰਲੇ ਜਿਹੜੀ ਬਾਕੀ ਅਸੀਂ ਚਾਈਨਾ ਤੋਂ ਐਕਸਪੋਰਟ ਹੋ ਰਹੀ ਹੈ ਉਹਨੂੰ ਕਿਵੇਂ ਮਾਰ ਕਰੇਗਾ?
ਇਹ ਬੜਾ ਡੀਪਲੀ ਐਨਾਲਾਈਜ਼ ਕੀਤਾ ਜੀ ਫਾਈਨਾਂਸ ਮਿਨਿਸਟਰੀ ਨੇ, 100% ਕਰੇਗਾ, 100% ਕਰੇਗਾ।
ਅੱਛਾ,
ਬੜਾ ਡੀਪਲੀ ਐਨਾਲਾਈਜ਼ ਕੀਤਾ ਹੈ ਸਾਰਾ, ਪਾਲਿਸੀ ਬਹੁਤ ਵਧੀਆ ਹੈ ਤੇ ਆਰਗੇਨਾਈਜ਼ ਸੈਕਟਰ ਸਾਰਾ ਹੋ ਜਾਏਗਾ। ਜਿੱਥੇ ਜਿੱਥੇ ਅਸੀਂ GST slab ਜਾਂ ਜੋ ਵੀ ਹੈਗਾ, ਅਸੀਂ ਟੈਕਸ ਭਰ ਕੇ ਰਾਜੀ ਨਹੀਂ ਸੀ, ਛੋਟਾ ਜਿਹੜਾ ਇੰਡਸਟਰੀਲਿਸਟ ਸੀਗਾ, ਛੋਟਾ ਕਾਰੋਬਾਰੀ ਸੀਗਾ, ਸਾਰੇ ਇਸੇ ਸਲੈਬ 'ਚ ਆ ਰਹੇ ਨੇ।
ਨਹੀਂ ਹੁਣ ਜਿਸ ਤਰ੍ਹਾਂ ਮੈਂ ਇੱਕ ਸਪੋਰਟਸ ਇੰਡਸਟਰੀ ਦੀ ਉਦਾਹਰਨ ਚਾਹੁੰਦਾ ਤੁਹਾਡੇ ਕੋਲੋਂ, ਮੰਨ ਲਓ ਸ਼ਟਲ ਕੌਕ ਬਣਾਉਂਦੇ ਆ, ਸ਼ਟਲ ਕੌਕ ਹੁਣ ਉਹਨਾਂ ਦਾ 7% ਤੇ ਘੱਟ ਜਾਏਗਾ ਆਮ ਲੋਕਾਂ ਤੱਕ।
ਹਾਂ, ਸਪੋਰਟਸ ਕਰਦੇ
ਜਿਹੜਾ ਚਾਈਨਾ ਤੋਂ ਮਾਲ ਆ ਰਿਹਾ ਸੀ ਉਹ ਵੀ 15-20% ਤੇ ਸੀ। ਇਸ ਦਾ ਮਤਲਬ ਹਿੰਦੁਸਤਾਨ ਇਸ ਛੋਟੀ ਇੰਡਸਟਰੀ ਨੂੰ ਚਾਈਨਾ ਦੇ ਮੁਕਾਬਲੇ ਸਟਰੋਂਗ ਕਰ ਰਿਹਾ, ਇਹਦੇ ਨਾਲ ਫਾਇਦਾ ਉੱਠ ਜਾਏਗਾ ਫਿਰ।
ਸਟਰੋਂਗ ਕਰ ਰਹੇ ਹਾਂ ਜੀ। ਡੈਫੀਨੇਟ ਫਾਇਦਾ ਹੋਏਗਾ, ਡੈਫੀਨੇਟ ਫਾਇਦਾ ਹੋਏਗਾ, ਡੈਫੀਨੇਟ।
ਹਾਂ, ਬਿਲਕੁਲ ਠੀਕ ਹੈ। ਅੱਛਾ, ਇੱਕ
ਸਭ ਤੋਂ ਵੱਡੀ ਗੱਲ ਹੈ ਵੀ ਆਰਗੇਨਾਈਜ਼ਡ ਹੋ ਜਾਏਗਾ ਸੈਕਟਰ, ਜਿਹੜਾ ਥੋੜ੍ਹਾ ਬਹੁਤਾ 25-40% ਜਿਹੜਾ ਸੀ, 30%, 40% ਕਾਫੀ ਹੱਦ ਤੱਕ ਜਿਹੜਾ ਅਨਆਰਗੇਨਾਈਜ਼ ਸੀਗਾ, ਉਹ ਆਰਗੇਨਾਈਜ਼ਡ 100% ਹੋ ਜਾਏਗਾ।
ਹਾਂਜੀ, ਇਹਦੇ ਨਾਲ
ਇੱਕ ਵਪਾਰੀ 5% ਸਲੈਬ 'ਚ ਆਉਣ ਨੂੰ ਤਿਆਰ ਹੈ, ਉਹਨੂੰ ਕੋਈ ਇਸ਼ੂ ਨਹੀਂ ਹੈ,
ਬਿਲਕੁਲ ਠੀਕ ਹੈ, 5% ਤਾਂ ਆਮ ਉਹਦੇ ਵਿੱਚ ਉਹਨਾਂ ਨੂੰ ਕੋਈ ਪ੍ਰੋਬਲਮ ਵੀ ਨਹੀਂ ਹੈ GST ਭਰਨ ਦੇ ਵਿੱਚ ਸਾਰਾ ਕੁਝ।
ਕੋਈ ਇਸ਼ੂ ਨਹੀਂ ਹੈ। ਕੋਈ ਇੱਕ ਛੋਟਾ ਦੁਕਾਨਦਾਰ ਬਿੱਲ 'ਤੇ ਮਾਲ ਲੈ ਲਏਗਾ। ਪਹਿਲਾਂ ਉਹ ਬਿੱਲ ਨਹੀਂ ਸੀ ਲੈਂਦਾ, ਉਹ ਕਹਿੰਦਾ ਮੈਨੂੰ 20% ਦਾ ਬਿੱਲ ਕੱਟ ਦਿਓ, 80% ਮਾਲ ਇੱਦਾਂ ਡਿਲੀਵਰ ਕਰ ਦਿਓ।
ਬਿਲਕੁਲ ਓਕੇ। ਇਹ
ਮਤਲਬ ਹਿਸਾਬ ਕਿਤਾਬ ਰੱਖ ਕੇ ਰਾਜੀ ਨਹੀਂ ਸੀ, 12%, 18%।
ਨਹੀਂ, ਇਹਦੇ ਨਾਲ ਤਾਂ ਬਹੁਤ ਵਧੀਆ ਤਰੀਕੇ ਨਾਲ ਜਿਵੇਂ ਤੁਸੀਂ ਦੱਸ ਰਹੇ ਹੋ ਇੰਡਸਟਰੀ 'ਚ ਬੂਮ ਆਏਗਾ ਔਰ ਚਾਈਨਾ ਦਾ ਮੁਕਾਬਲਾ ਕਰ ਜਾਏਗੀ 5% ਦੇ ਉੱਤੇ ਤਾਂ, ਕਿਉਂਕਿ 7% 8% ਘਟਣ ਦੇ ਨਾਲ ਇੱਕ ਨੈਚੁਰਲੀ ਗੱਲ ਹੈ ਕਿ ਜਿਹੜੀ ਪੰਜਾਬ ਦੀ ਇੰਡਸਟਰੀ, ਖਾਸ ਕਰਕੇ ਹਿੰਦੁਸਤਾਨ ਦੀ ਸਾਰੇ ਦੀ ਇੰਡਸਟਰੀ ਹੈ, ਕਿਉਂਕਿ ਅਸੀਂ ਪੰਜਾਬ 'ਚ ਬੈਠੇ ਹਾਂ ਇਸ ਕਰਕੇ ਪੰਜਾਬ ਦੀ ਥੋੜ੍ਹੀ ਗੱਲ ਜਲਦੀ ਯਾਦ ਆ ਜਾਂਦੀ ਹੈ।
ਹਾਂ, ਸਾਰੀ ਇੰਡਸਟਰੀ, ਸਾਰੀ ਵਪਾਰੀ ਜਲਦੀ ਆ ਜਾਂਦੇ। ਹਾਂ,
ਇੱਕ ਇਹ ਵੀ ਮੈਨੂੰ ਛਾਬੜਾ ਜੀ ਥੋੜ੍ਹਾ ਇੱਕ ਗੱਲ ਨੂੰ ਹੋਰ ਸਮਝਾਓ, ਜਿਵੇਂ 8,30,000 ਕਰੋੜ ਦਾ ਕਰੀਬ ਇੰਸ਼ੋਰੈਂਸ ਦਾ ਕਾਰੋਬਾਰ ਹੈ, ਇਹ ਕਿੰਨਾ ਕੁ ਵੱਧ ਸਕਦਾ ਹੈ ਜੇ ਆਪਾਂ ਇੱਕ ਐਜ਼ ਏ CA ਸੋਚੀਏ? 8,30,000 ਕਰੋੜ ਬਹੁਤ ਹੁੰਦਾ, ਪਰ ਮੈਨੂੰ ਲੱਗਦਾ ਕਿ ਤੁਹਾਡਾ ਐਨਾਲਿਸਿਸ ਕੀ ਕਹਿੰਦਾ, ਕਿੰਨਾ ਕੁ ਵਧੇਗਾ?
ਸਰ, ਮੇਰੇ ਹਿਸਾਬ ਨਾਲ ਤਾਂ 100% ਵਧੇਗਾ ਜੀ, ਇੰਪਰੂਵਮੈਂਟ ਹੋਏਗੀ,
ਅੱਛਾ, ਯਾਨੀ ਇਹ 16 17।
ਡਬਲ ਹੀ ਹੋਏਗਾ ਜੀ, ਕਿਉਂਕਿ ਹੁਣ ਲੋਕਾਂ ਨੂੰ ਜਾਗਰੂਕਤਾ ਹੋਣੀ ਹੈ ਕਿ ਆਪਾਂ ਆਪਣੀ ਲਾਈਫ ਸਿਕਿਉਰ ਕਰਨੀ ਹੈ।
ਓਕੇ, ਬਿਲਕੁਲ ਠੀਕ ਹੈ।
ਦੂਜੀ ਗੱਲ, ਇੱਕ ਮੈਂ ਰਿਫੰਡ ਦੀ ਵੀ ਤੁਹਾਨੂੰ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਕਿ ਸਾਰੇ ਬੜੇ ਪਰੇਸ਼ਾਨ ਨੇ ਕਿ ਆਪਾਂ ਮਾਲ ਲੈ ਰਹੇ ਹਾਂ 18 'ਚ ਅਤੇ ਦੇਣਾ 5 'ਚ ਹੈ।
ਹਾਂ ਬਿਲਕੁਲ, ਦੱਸੋ, ਬਿਲਕੁਲ ਦੱਸਣਾ ਚਾਹੀਦਾ। ਦਿਨ 5 ਚ ਹੈ।
ਉਹਦੇ ਲਈ ਮੈਂ ਕਲੀਅਰ ਕਰ ਦੇਵਾਂ, ਸਰਕਾਰ ਨੇ ਪ੍ਰੋਵੀਜ਼ਨ ਦੇ ਦਿੱਤੀ ਹੈ।
ਅੱਛਾ ਜੀ।
ਇਹਨੂੰ ਕਹਿੰਦੇ inverted duty structure.
Inverted duty structure.
Duty structure, ਜਿਹੜਾ ਵੀ ਮਾਲ ਵਾਧੇ ਤੇ ਖਰੀਦ ਰਿਹਾ ਤੇ 5% ਘੱਟ ਰੇਟ ਤੇ ਦੇ ਰਿਹਾ, ਉਹਦੇ ਲਈ ਜਿੰਨਾ ਵੀ ਡਿਫਰੈਂਸ ਹੈਗਾ, ਉਹ ਇਨਵਰਟਿਡ ਡਿਊਟੀ ਸਟਰਕਚਰ ਦੇ ਵਿੱਚ ਜਾ ਕੇ ਆਪਣੇ GST ਦੇ ਵਿੱਚ ਜਿਹੜੀ ਤੁਹਾਡੀ ਪੋਰਟਲ ਹੈ ਉਹਦੇ 'ਚ ਜਾਓ, ਰਿਫੰਡ ਅਪਲਾਈ ਕਰੋ।
ਬਿਲਕੁਲ।
ਔਰ ਮੈਂ ਇੱਕ ਹੋਰ ਵੱਡੀ ਚੀਜ਼ ਦੱਸ ਦੇਵਾਂ ਕਿ ਤੁਹਾਨੂੰ ਪ੍ਰੋਵੀਜ਼ਨਲ ਬੇਸਿਸ ਦੇ ਉੱਤੇ ਰਿਫੰਡ ਪਾਸ ਕਰ ਦਿੱਤਾ ਜਾਏਗਾ। ਉਸ ਤੋਂ ਬਾਅਦ ਅਫਸਰ ਜੋ ਵੀ ਹੈ ਕਾਰਵਾਈ ਕਰਨਗੇ, ਜੇ ਉਹਨਾਂ ਨੂੰ ਸਹੀ ਲੱਗੇਗਾ ਤੇ ਰਿਫੰਡ ਤੁਹਾਨੂੰ ਫੁੱਲੀ ਅਸੈਪਟ ਕਰ ਦਿੱਤਾ ਜਾਏਗਾ। ਸੋ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਪ੍ਰੋਵੀਜ਼ਨਲ ਰਿਫੰਡ ਤੁਹਾਨੂੰ ਮਿਲੇਗਾ।
ਯਾਨੀ ਅਗਰ ਆਪਾਂ ਜਿਵੇਂ ਕੱਚਾ ਲੋਹਾ ਜਿਹੜਾ ਆਪਾਂ ਜਿਹਨੂੰ ਕਹਿੰਦੇ ਹਾਂ ਸਿੱਲੀ ਆਉਂਦੀ ਆ ਜਮਸ਼ੇਦਪੁਰ ਤੋਂ ਰਾਂਚੀ ਵੱਲੋਂ, ਇਹ ਜਦੋਂ ਖਰੀਦਦੇ ਆ ਇੱਥੇ 18% ਹੈ।
ਜੀ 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 ਜੀ
ਜੇ ਮੰਨ ਲਓ ਅਸੀਂ ਉਹਦਾ ਪਾਈਪ ਫਿਟਿੰਗ ਦਾ ਪੁਰਜਾ ਬਣਾਤਾ ਤੇ ਉਹ 5% ਤੇ ਵਿਕਣਾ, ਯਾਨੀ ਇਹ ਜਿਹੜਾ 13% ਦਾ ਗੈਪ ਹੈ
ਜੀ ਜੀ ਜੀ, ਉਹ ਸਾਰਾ ਆਪਾਂ ਕਲੇਮ ਕਰ ਸਕਦੇ ਹਾਂ ਇਨਵਰਟਿਡ ਡਿਊਟੀ ਸਟਰਕਚਰ ਦੇ ਵਿੱਚ।
ਤੇ ਇਹ ਰਿਫੰਡ ਨਾਲ ਦੀ ਨਾਲ ਹੀ।
ਜੀ, ਉਹ ਤੁਹਾਨੂੰ ਨਾਲ ਦੀ ਨਾਲ ਮਿਲੇਗਾ ਪ੍ਰੋਵੀਜ਼ਨਲ ਬੇਸਿਸ ਦੇ ਉੱਤੇ।
ਅੱਛਾ,
ਪ੍ਰੋਵੀਜ਼ਨਲ ਦਾ ਮਤਲਬ ਹੈ ਕਿ ਕੱਚੇ ਬੇਸਿਸ ਦੇ ਉੱਤੇ ਤੁਹਾਨੂੰ ਦੇ ਦੇਣਾ ਉਹਨਾਂ ਨੇ, ਫਿਰ ਬਾਅਦ 'ਚ ਜਦੋਂ ਤੁਸੀਂ ਡਾਕੂਮੈਂਟ ਆਪਣੇ ਜਮ੍ਹਾਂ ਕਰਵਾਓਗੇ, ਉਹ ਚੈੱਕ ਕਰਕੇ ਤੁਹਾਨੂੰ ਓਕੇ ਕਰ ਦੇਣਗੇ।
ਫਿਰ ਤਾਂ ਬਹੁਤ ਕਲੀਅਰ ਹੈ ਫਿਰ ਤਾਂ। ਬਿਲਕੁਲ ਠੀਕ ਹੈ।
ਜਿੱਦਾਂ ਆਪਾਂ ਕਹਿੰਦੇ ਹਾਂ ਹੁਣ ਮੇਕ ਇਨ ਇੰਡੀਆ ਹੈ, ਮੇਕ ਇਨ ਇੰਡੀਆ ਨੂੰ ਆਪਾਂ ਸਪੋਰਟ ਕਰਨਾ, ਤੇ ਮੇਕ ਇਨ ਇੰਡੀਆ ਦੇ ਨਾਲ ਆਪਾਂ ਕਹਿੰਦੇ ਹਾਂ ਕਿ ਐਕਸਪੋਰਟ ਵੀ ਕਰੀਏ, ਕਿਉਂਕਿ ਇੰਡੀਆ ਵੱਧ ਤੋਂ ਵੱਧ ਐਕਸਪੋਰਟ ਵੀ ਕਰੇ।
ਹਾਂਜੀ,
ਸੋ ਐਕਸਪੋਰਟ ਦੇ ਉੱਤੇ ਵੀ ਸਾਨੂੰ GST ਮਾਫ ਹੈ।
ਬਿਲਕੁਲ। ਅੱਛਾ ਜੀ।
ਠੀਕ ਹੈ ਜੀ, ਉਹਦਾ ਤਾਂ ਵੀ ਤੁਹਾਨੂੰ ਰਿਫੰਡ ਜਿਹੜਾ ਵਾ ਪ੍ਰੋਵੀਜ਼ਨਲ ਬੇਸਿਸ ਦੇ ਉੱਤੇ ਮਿਲ ਜਾਏਗਾ।
ਐਕਸਪੋਰਟ ਵਾਲੇ ਵੀ, ਕਿਉਂਕਿ ਹਿੰਦੁਸਤਾਨ 'ਚ ਸਾਰੀਆਂ ਚੀਜ਼ਾਂ ਬਹੁਤ ਐਕਸਪੋਰਟ ਹੁੰਦੀਆਂ, ਦਵਾਈਆਂ ਵੀ ਅਸੀਂ ਕਰਦੇ ਹਾਂ, punjab 'ਚੋਂ ਤਾਂ ਬਾਸਮਤੀ ਬੜੀ ਐਕਸਪੋਰਟ ਹੁੰਦੀ ਹੈ, ਤੇ ਇਹਦੇ ਬਾਰੇ ਵੀ ਹੈਂਡ ਟੂਲ ਵੀ ਬਹੁਤ ਐਕਸਪੋਰਟ ਹੋ ਰਿਹਾ, ਲੈਦਰ ਵੀ ਬਹੁਤ punjab 'ਚੋਂ ਹੋਇਆ।
ਜੀ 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 ਜੀ, ਬਹੁਤ ਹੁੰਦੀ ਜੀ। ਜੀ
ਅਸੀਂ punjab 'ਚ ਬੈਠੇ ਹਾਂ, ਸੋ punjab ਦੀ ਗੱਲ ਜ਼ਿਆਦਾ ਕਰਨੀ ਚਾਹੀਦੀ ਹੈ।
ਜੀ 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 ਜੀ, ਬਿਲਕੁਲ ਜੀ ਜੀ।
ਸਾਈਕਲ ਤਾਂ ਬਣ ਕੇ ਸਾਰਿਆਂ ਨੂੰ ਪਤਾ ਲੁਧਿਆਣਿਓਂ ਜਾ ਰਿਹਾ, ਹੌਜ਼ਰੀ ਜਾ ਰਹੀ ਹੈ। ਇਹ ਕਿਵੇਂ ਮਤਲਬ ਨਿਰਯਾਤਕਾਂ ਨੂੰ, ਜਿਨ੍ਹਾਂ ਨੂੰ ਐਕਸਪੋਰਟਰ ਕਹਿੰਦੇ ਆਪਾਂ, ਇਹ ਕਿਵੇਂ ਇਹਨਾਂ ਨੂੰ ਫਾਇਦਾ ਹੋਏਗਾ?
ਹੂੰ ਜੀ, ਬਹੁਤ ਫਾਇਦਾ ਜੀ ਉਹਨਾਂ ਨੂੰ।
ਥੋੜ੍ਹਾ ਮੈਨੂੰ ਕਹਿੰਦਾ ਬਰੀਫ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਿਆ ਸੀ ਜਿਵੇਂ ਕਿ ਮੇਕ ਇਨ ਇੰਡੀਆ ਕਨਸੈਪਟ ਦੇ ਉੱਤੇ ਚੱਲ ਰਹੇ ਹਾਂ।
ਅੱਛਾ,
ਆਪਣੇ ਮੇਕ ਇਨ ਇੰਡੀਆ ਕਨਸੈਪਟ ਦੇ ਉੱਤੇ ਜਦੋਂ ਆਪਾਂ ਕੋਈ ਚੀਜ਼ ਬਣਾਵਾਂਗੇ, ਪਹਿਲੀ ਗੱਲ ਜਿਹੜੀ ਚੀਜ਼ ਦੇ ਉੱਤੇ 28% ਲੱਗਦਾ ਪਿਆ ਸੀ ਉਹ ਸਿੱਧਾ ਪਹੁੰਚ ਗਈ 18 'ਤੇ, ਜਿਹਦੇ 'ਤੇ 12 ਲੱਗਦਾ ਪਿਆ ਸੀ ਉਹ ਪਹੁੰਚ ਗਈ 5 'ਤੇ। ਜਿਹਦੀ ਕੋਸਟ ਹੀ ਇੰਨੀ ਘੱਟ ਗਈ ਹੈ, ਉਹ ਜਦੋਂ ਐਕਸਪੋਰਟ ਕਰਾਂਗੇ ਤਾਂ ਵਾਧਾ ਹੀ ਹੋਊਗਾ, ਪ੍ਰੋਫਿਟ ਹੀ ਵੇਚਾਂਗੇ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ,
ਜਿਹੜਾ ਪ੍ਰੋਫਿਟ ਦੇ ਉੱਤੇ ਆਈਟਮ ਜਾਏਗੀ, ਇੰਡੀਆ ਦਾ ਹੋਰ ਨਾਮ ਬਣੇਗਾ, GDP ਬਣੇਗੀ।
ਬਿਲਕੁਲ ਠੀਕ ਹੈ।
ਜੀ
ਇਹ ਇੱਕ ਆਪਣੇ ਨਾਲ ਵਕੀਲ ਸਾਹਿਬ ਜਿਹੜੇ ਵੀਰਿੰਦਰਪ੍ਰੀਤ ਹੈ, ਕਾਫੀ ਨਾਮਵਰ ਵਕੀਲ ਵੀ ਨੇ, ਥੋੜ੍ਹਾ ਜਿਹਾ ਹੋਰ ਚਾਨਣਾ ਪਾਓ, ਕਿਉਂਕਿ ਲੋਕਾਂ ਨੂੰ ਸਰਲਤਾ ਦੇ ਨਾਲ ਇਹ ਕੀ ਕਰਨਾ ਚਾਹੀਦਾ ਅੱਗੋਂ, ਕਿਉਂਕਿ ਹਕੂਮਤ ਨੇ ਤਾਂ ਆਪਣਾ ਕੰਮ ਕਰਤਾ, ਹੁਣ ਤਾਂ ਲੋਕਾਂ 'ਚ ਜਾਗਰੂਕਤਾ ਆਉਣੀ ਚਾਹੀਦੀ ਹੈ। ਅਸੀਂ ਕਿਵੇਂ ਲੋਕਾਂ ਨੂੰ ਜਾਗਰੂਕ ਕੋਈ ਦੱਸ ਸਕਦੇ ਹਾਂ ਵੀ ਆਪਣੇ ਇਸ ਅਧਿਕਾਰਾਂ ਦੀ ਵਰਤੋਂ ਕਰੋ ਤੇ ਹਰ ਚੀਜ਼ ਨੂੰ GST ਦੇ ਦਾਇਰੇ ਵਿੱਚ ਲੈ ਕੇ ਆਓ?
ਬਿਲਕੁਲ ਠੀਕ, ਬਿਲਕੁਲ ਠੀਕ ਹੈ ਜੀ। ਮੈਂ ਤਾਂ ਇਹੀ ਕਹੂੰਗਾ ਜੀ ਕਿ ਜਿਹੜਾ ਹੈਗਾ ਵੱਧ ਤੋਂ ਵੱਧ ਜਿਹੜੇ ਵਪਾਰੀ ਨੇ ਉਹ ਆਪਣਾ GST number ਜਿਹੜਾ ਹੈਗਾ ਰਜਿਸਟਰਡ ਕਰਾਉਣ, ਤੇ ਜਿਹੜੀ ਸਰਕਾਰ ਦੀ ਹਦਾਇਤ ਹੈਗੀ ਹੈ, ਕਿਉਂਕਿ ਜਿੱਦਾਂ ਪਹਿਲਾਂ ਵੀ ਆਪਣਾ ਨਰੇਸ਼ ਜੀ ਨੇ ਕਿਹਾ ਕਿ ਜਿਹੜੀ ਸਾਰੇ ਨਹੀਂ ਉਸ ਸਲੈਬ ਦੇ ਵਿੱਚ ਆਉਣਾ ਚਾਹੁੰਦੇ ਸੀਗੇ, ਜਿੱਦਾਂ ਮਤਲਬ 18% ਨਹੀਂ ਭਰਨਾ ਚਾਹੁੰਦੇ ਸੀਗੇ, ਆਪਣਾ GST number registered ਹੀ ਨਹੀਂ ਕਰਾਉਂਦੇ ਸੀਗੇ, ਉਸ ਕਰਕੇ ਬਾਹਰੋਂ ਬਾਹਰ ਮਾਲ ਵਿਦਆਊਟ ਬਿੱਲ ਵੇਚੀ ਜਾਂਦੇ ਸੀ।
ਜੀ
ਹੁਣ ਕਿਉਂਕਿ ਸਰਕਾਰ ਨੇ ਜਿਹੜੇ ਹੈਗੇ ਸਾਰੇ ਸੈਕਟਰ, ਇਹ ਕਾਨੂੰਨ ਨਵਾਂ ਹੈ 2017 'ਚ, ਪੁਰਾਣਾ ਆਪਾਂ ਜਿਹੜਾ ਹੈਗਾ ਦੂਸਰੀ ਕੰਟਰੀਜ਼ ਦੇ ਵਿੱਚੋਂ ਚੱਕਿਆ। ਹੌਲੀ ਹੌਲੀ ਜਿਹੜੀ ਹੈਗੀ ਹੈ ਸਰਕਾਰ ਵੀ ਇਸ ਚੀਜ਼ ਨੂੰ ਸਮਝ ਰਹੀ ਹੈ ਕਿ ਕਿੱਦਾਂ ਆਪਾਂ ਲੋਕਾਂ ਦਾ ਜਿਹੜਾ ਹੈਗਾ ਫਾਇਦਾ ਕਰ ਚੁੱਕੇ। ਹੁਣ 8 ਸਾਲ ਹੋਏ ਕਾਨੂੰਨ ਆਇਆ, 8 ਸਾਲ ਤੋਂ ਬਾਅਦ ਜੇ ਇੰਨਾ ਬੂਮ ਦੇ ਦਿੱਤਾ ਉਹਨਾਂ ਨੇ, ਤੇ ਲੋਕਾਂ ਨੂੰ ਵੀ ਚਾਹੀਦਾ ਕਿ ਆਪਾਂ ਜਿਹੜਾ ਹੈਗਾ, ਜਿਹੜਾ ਛੋਟਾ ਵਪਾਰੀ ਹੈ, ਉਹਨੂੰ 5% ਦੇ ਨਾਲ ਕੋਈ ਜਿਹੜਾ ਹੈਗਾ ਫਰਕ ਨਹੀਂ ਪੈ ਚੱਲਾ। ਪਲੱਸ ਉਹਨੂੰ ਇਹ ਫਾਇਦਾ ਹੋ ਜਾਊਗਾ, ਜਿਹੜਾ ਉਹਦਾ ਜਿੰਨਾ ਸਮਾਨ ਵਿਕੇਗਾ, ਉਹ ਜਿਹੜਾ ਹੈਗਾ ਉਹ ਵਾਈਟ ਦੇ ਵਿੱਚ ਜਿਹੜੀ ਹੈਗੀ ਉਹਦੀ ਇਨਕਮ ਆਏਗੀ, ਉਹ ਆਪਣੀ ਓਨੀ ਵਰਕਿੰਗ ਕੈਪੀਟਲ ਜਿਹੜੀ ਹੈਗਾ ਉਹ ਵਾਈਟ ਦੇ ਵਿੱਚ ਸ਼ੋਅ ਕਰ ਸਕਦਾ। ਉਹਨੂੰ ਬਲੈਕ ਦਾ ਜਿਹੜਾ ਹੈਗਾ ਸਰਕਾਰ ਨੇ ਕੰਮ ਹੀ ਖਤਮ ਕਰਤਾ ਇਸ ਸਲੈਬਸ ਦੇ ਲਿਆਉਣ ਦੇ ਨਾਲ।
ਬਿਲਕੁਲ, ਇਹ ਕਿਉਂਕਿ ਸਰਕਾਰ ਨੇ ਇਸ ਚੀਜ਼ਾਂ ਦੇ ਉੱਤੇ ਬਹੁਤ ਤੇਜ਼ੀ ਨਾਲ ਅੱਗੇ ਤੱਕ ਵਧੀ ਹੈ, UPI payment ਵੀ ਇਸ।
ਬਿਲਕੁਲ, ਐਸੇ ਕਰਕੇ ਜਿਹੜੀ ਉਹਨਾਂ ਨੇ ਹੈਗਾ ਜਿਹੜਾ ਹਾਊਸਿੰਗ ਸੈਕਟਰ ਨੂੰ ਵੀ ਜਿਹੜਾ ਹੈਗਾ, ਤੁਸੀਂ ਦੇਖਿਆ ਹੋਵੇਗਾ, ਜਿਹੜੀ ਸੀਮੈਂਟ ਦੀ ਵੀ ਸਲੈਬ ਹੈ ਉਹ ਘਟਾ ਕੇ 5% ਕਰਤੀ ਹੈ।
ਹਾਂਜੀ,
ਜਿਹੜੇ ਹੋਟਲਸ ਦੇ ਵੀ ਰੇਟ ਜਿਹੜੀ ਸਲੈਬ ਹੈਗੀ ਉਹ ਵੀ ਘਟਾ ਕੇ 5%, ਤਾਂ ਕਿ ਹਰ ਬੰਦਾ ਜਿਹੜਾ ਹੈਗਾ ਬਿੱਲ ਲਵੇ।
ਇਹ ਯਾਨੀ ਕਹਿਣ ਦਾ ਇਹ ਤੁਹਾਡੇ ਮੈਂ ਅੱਜ ਦਾ ਮਤਲਬ ਇਹੀ ਸਮਝਿਆ ਤੁਹਾਡੇ ਨਾਲ ਸਾਰਿਆਂ ਨਾਲ ਵਿਚਾਰ ਚਰਚਾ 'ਚ ਕਿ ਹਿੰਦੁਸਤਾਨ ਨੂੰ ਇੱਕ ਖੜ੍ਹਾ ਕਰਨ ਲਈ ਪੂਰੀ ਤਾਕਤ ਜੋ ਹੈ ਵਿਉਂਤਬੰਦੀ ਕੀਤੀ ਗਈ ਹੈ ਔਰ ਪੂਰੀ ਪਲੈਨਿੰਗ ਨਾਲ ਇਸ GST ਨੂੰ ਜਿਹੜਾ ਵਾ ਉਹ ਬਣਾਇਆ ਗਿਆ, ਤਾਂ ਕਿ ਜਿਹੜਾ ਇਹਦਾ ਆਉਣ ਵਾਲਾ ਟਾਈਮ ਹੈ ਅਤੇ ਲੋਕਾਂ ਦੇ ਵਿੱਚ ਜਿਹੜੇ ਆਮ ਰੋਜ਼ਮੱਰਾ 'ਚ ਵਰਤਣ ਵਾਲੇ ਪ੍ਰੋਡਕਟ ਨੇ, ਇਹ ਵੀ ਗੱਲ ਹੈਗੀ ਜਿਹੜੇ ਆਪਣੇ ਸਰੀਰ ਲਈ ਹਾਰਮਫੁੱਲ ਨੇ, ਜੇ ਮੰਨ ਲਓ ਕੋਲਡ ਡਰਿੰਕ ਹੈ, ਕੋਲਡ ਡਰਿੰਕ ਜਿਹੜੀ ਆ, ਤੰਬਾਕੂ ਹੋ ਗਿਆ, ਇਹ ਸਾਰੇ ਸਰੀਰ ਨੂੰ ਨੁਕਸਾਨ ਪਹੁੰਚਾਉਂਦੇ ਆ ਇਹ।
ਯੈਸ ਯੈਸ, ਬਿਲਕੁਲ, ਯੈਸ, ਕੋਲਡ ਡਰਿੰਕ ਹੋ ਗਈ, ਟੋਬੈਕੋ ਹੋ ਗਿਆ, ਸਿਗਰਟ ਹੋ ਗਈ, ਹਾਂ, ਉਹ ਤੇ ਤਾਂ ਹੀ ਉਹਨਾਂ ਨੇ 40% ਜਿਹੜਾ ਹੈਗਾ GST ਕਰਤਾ।
ਬਿਲਕੁਲ ਬਿਲਕੁਲ। ਅੱਛਾ, ਹੁਣ ਇਸ ਦਾ ਮਤਲਬ ਹਿੰਦੁਸਤਾਨ ਦੀ ਹਕੂਮਤ ਨੇ ਲੋਕਾਂ ਦੀ ਸਿਹਤ ਵੱਲ ਵੀ ਖਿਆਲ ਕੀਤਾ, ਤਾਂ ਕਿ ਇੱਕ ਗੱਲ ਤਾਂ ਕਲੀਅਰ ਹੋ ਰਹੀ ਸੀਗੀ, ਜਿਹੜੀਆਂ ਵਿਦੇਸ਼ੀ ਕੋਲਡ ਡਰਿੰਕ ਆ ਰਹੀਆਂ ਸਰੀਰ ਨੂੰ ਖਰਾਬ ਕਰ ਰਹੀਆਂ, ਤੰਬਾਕੂ ਨਾਲ ਕੈਂਸਰ ਹੋ ਰਿਹਾ ਬਾਰ-ਬਾਰ, ਇਹ ਚੀਜ਼ਾਂ ਦੇ ਉੱਤੇ ਵੀ ਪੂਰਾ ਸਰਕਾਰ ਨੇ 40% ਕਰਕੇ ਲੱਗ।
ਯੈਸ, ਬਿਲਕੁਲ, ਯੈਸ ਯੈਸ, ਕੈਂਸਰ ਹੋ ਰਿਹਾ, ਯੈਸ, ਉਹ 'ਤੇ ਤਾਂ ਹੀ 40% ਜਿਹੜੀ ਲਗਜ਼ਰੀ ਆਈਟਮਸ ਹੈ ਉਹ 'ਤੇ ਵੀ 40%, ਜਿਹੜਾ ਬੰਦਾ ਅਫੋਰਡ ਕਰ ਸਕਦਾ।
ਬਿਲਕੁਲ ਨਹੀਂ, ਚਲੋ ਉਹ ਤਾਂ ਅਫੋਰਡ ਕਰ ਸਕਦੇ ਜਿਹੜੇ ਕਰ ਸਕਦੇ, ਲੇਕਿਨ ਇਹ ਬਹੁਤ ਚੰਗਾ ਉਪਰਾਲਾ ਮੇਰੇ ਹਿਸਾਬ ਨਾਲ ਕੀਤਾ ਗਿਆ ਕਿ ਜਿਹੜਾ ਤੰਬਾਕੂ ਹੈ ਜਾਂ ਹੋਰ ਸਿਗਰਟ ਬੀੜੀ ਹੈ, ਇਹਨਾਂ ਨੂੰ 40% ਦੇ ਦਾਇਰੇ 'ਚ ਕਰ ਲਿਆ, ਤਾਂ ਕਿ ਲੋਕ ਇਹਨਾਂ ਕੋਲੋਂ ਦੂਰ ਹੋਣ, ਆਪਣੇ ਸਿਹਤ ਨੂੰ, ਆਪਣੇ ਕੈਂਸਰ ਨੂੰ ਜਿਹੜਾ ਸਰੀਰ 'ਚ ਫੈਲ ਰਿਹਾ ਉਹਨੂੰ ਜਿਹੜਾ ਉਹ ਤੋਂ ਬਚਾਅ ਕੀਤਾ ਜਾਵੇ।
ਯੈਸ, ਦੂਰ ਹੋ।
ਸੋ ਇਹ ਸੀ ਅੱਜ ਦੀ ਵਿਚਾਰ ਚਰਚਾ, ਜਿਸ ਵਿੱਚ GST ਦੀ ਨਵੀਂ ਸਲੈਬ ਜਿਹੜੀਆਂ ਬਣਾਈਆਂ ਗਈਆਂ ਉਹਦਾ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਔਰ ਸਾਡੇ ਵਿਚਕਾਰ ਆ ਕੇ ਬੜੀ ਬਰੀਕੀ ਦੇ ਨਾਲ CA ਗੌਰਵ ਛਾਬੜਾ ਜੀ ਨੇ, ਐਡਵੋਕੇਟ ਵੀਰਪ੍ਰੀਤ ਜੀ ਨੇ, ਉਦਯੋਗਪਤੀ ਨਰੇਸ਼ ਜੀ ਨੇ ਆ ਕੇ ਬੜੀ ਬਰੀਕੀ ਨਾਲ ਦੱਸਿਆ। ਸੋ ਅੱਜ ਦੇ ਇਸ ਪ੍ਰੋਗਰਾਮ ਵਿੱਚ ਆਏ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਸਰੋਤਿਆਂ ਦਾ। ਹੁਣ ਮੈਨੂੰ ਦਿਓ ਇਜਾਜ਼ਤ, ਸੁਰਿੰਦਰਪਾਲ ਅਮਰ।